ਮੋਹਾਲੀ ਏਰੀਆ ਦੇ ਨਿਊ ਚੰਡੀਗੜ੍ਹ ਇਲਾਕੇ ਦੇ ਵਿੱਚ ਗੱਲ ਕਰੀਏ ਤਾਂ ਕਰੋੜਾਂ ਰੁਪਏ ਅੱਜ ਜ਼ਮੀਨਾਂ ਦਾ ਰੇਟ ਹੈ, ਜਿਸ ਨੂੰ ਲੈ ਕੇ ਹਰ ਬੰਦੇ ਦੀ ਉਹਨਾਂ ਜ਼ਮੀਨਾਂ ਦੇ ਉੱਤੇ ਅੱਖ ਹੈ। ਇਸੇ ਨੂੰ ਲੈ ਕੇ ਅਸੀਂ ਅੱਜ ਪੜੌਲ ਨੱਗਲ ਰੋਡ ਦੇ ਉੱਤੇ ਖੜੇ ਹਾਂ, ਜਿੱਥੇ ਕਿ ਸੀਐਮ ਭਗਵੰਤ ਮਾਨ ਖੁਦ ਉਹਨਾਂ ਜ਼ਮੀਨਾਂ ਦੇ ਵਿੱਚ ਕਬਜ਼ਾ ਛੁਡਵਾਉਣ ਵਾਸਤੇ ਵੀ ਆਏ ਸੀ। ਕਾਫੀ ਕੇਸ ਵੀ ਚੱਲ ਰਹੇ ਨੇ। ਇਸੇ ਨੂੰ ਲੈ ਕੇ ਪਿੰਡ ਪੜੌਲ ਦੀ ਦੱਸਿਆ ਕਿ ਜ਼ਮੀਨ ਦੇ ਉੱਤੇ ਕੁਝ ਕਬਜ਼ੇ ਵੀ ਹੋ ਰਹੇ ਨੇ, ਜਿਸ ਨੂੰ ਲੈ ਕੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਬਿਲਡਿੰਗ ਬਣ ਰਹੀ ਹੈ, ਇਸ ਨੂੰ ਲੈ ਕੇ ਪਿੰਡ ਦੀ ਪੰਚਾਇਤ ਇਹ ਗੱਲ ਆਖ ਰਹੀ ਹੈ ਕਿ ਇਹ ਪਿੰਡ ਦੀ ਪੰਚਾਇਤ ਦੇ ਦੇ ਜ਼ਮੀਨ ਦੇ ਵਿੱਚ ਬਣੀ ਹੋਈ ਹੈ, ਪਰ ਇਹਨਾਂ ਨੂੰ ਨੋਟਿਸ ਵੀ ਭੇਜੇ ਗਏ, ਅ, ਚਿੱਠੀਆਂ ਵੀ ਭੇਜੀਆਂ ਗਈਆਂ, ਪਰ ਉਸ ਦੇ ਬਾਵਜੂਦ ਵੀ ਜਿਹੜੀ ਉਹ ਸਾਰੀ ਚੱਲ ਰਹੀ ਹੈ। ਪਰ ਇਸ ਦੇ ਨਾਲ ਗੱਲਬਾਤ ਕਰਨ ਲਈ ਸਾਡੇ ਨਾਲ ਪਿੰਡ ਦੇ ਸਰਪੰਚ ਹਰਪ੍ਰੀਤ ਸਿੰਘ ਸਾਡੇ ਨਾਲ ਨੇ। ਗੱਲਬਾਤ ਕਰਾਂਗੇ ਕਿ ਹਰਪ੍ਰੀਤ ਸਿੰਘ ਜੀ, ਅ, ਜਿਹੜਾ ਇਹ ਮਾਮਲਾ ਭਖਿਆ, ਤੁਸੀਂ ਰੋਕਣ ਵਾਸਤੇ ਆਏ ਹੋ, ਇਹ ਅਸਲ ਦੇ ਵਿੱਚ ਇਹ ਪ੍ਰਾਪਰਟੀ ਹੈ ਕਿਸ ਦੀ ਹੈ ਤੇ ਦੂਜੇ ਪਾਸੇ ਇਹ ਜ਼ਮੀਨ ਜਿਨ੍ਹਾਂ ਨੇ ਲਿੱਤੀ ਹੈ ਉਹਨਾਂ ਦੀ ਹੈ ਜਾਂ ਫਿਰ ਤੁਹਾਡੀ?
ਵੀਰੇ, ਇਹ ਜਿਹੜੀ ਹੈ ਜ਼ਮੀਨ ਹੈ, ਜਿਹੜੀ ਮਾਲਕੀ ਹੈ ਗ੍ਰਾਮ ਪੰਚਾਇਤ ਦੇ ਹੈ। ਇਹ ਅੱਗੇ ਬੰਦੇ ਕਾਸ਼ਤਕਾਰ ਬੈਠੇ ਤੇ ਸਾਡੇ ਪਿੰਡ ਦੇ ਕਾਸ਼ਤਕਾਰ ਵਾਲਿਆਂ ਨੇ ਇਹਨਾਂ ਨੂੰ ਜ਼ਮੀਨ ਦੇਤੀ ਅੱਗੇ। ਅਸੀਂ ਇਹਨਾਂ ਨੂੰ ਤਿੰਨ ਨੋਟਿਸ ਭੇਜੇ ਵੀ ਸਾਨੂੰ ਜਵਾਬ ਦੀ ਦਿਓ ਵੀ ਕਿਵੇਂ ਕੀ ਹੈ। ਚਾਰ ਨੋਟਿਸ ਭੇਜੇ, ਉਹ ਤੋਂ ਬਾਅਦ ਉਹ ਥਾਣੇ 'ਚ ਵੀ ਗਏ। ਥਾਣੇ 'ਚ ਉਹਨਾਂ ਨੇ ਪੱਖ ਵੀ ਰੱਖਣਾ, ਮਤਲਬ ਅਸੀਂ ਦੁਬਾਰਾ ਫਿਰ ਵੀਡੀਓ ਦਫ਼ਤਰ ਗਏ। ਉਹ ਕਹਿੰਦੇ ਅਸੀਂ ਕਲੈਕਟਰ ਕੋਲ ਆਪਣਾ ਕੇਸ ਪਾਵਾਂਗੇ ਜੀ ਇਹਦਾ। ਇਹ ਕਰ ਵੀ ਇਹਦੇ ਨਾਲ ਇਹ ਪਿੱਛੇ ਇੱਕ ਹੋਰ ਬਿਲਡਿੰਗ ਛੱਤ ਹੋ ਰਹੀ ਹੈ। ਉਹ ਬੰਦੇ ਕਹਿੰਦੇ ਵੀ ਤੁਸੀਂ ਇਹਨਾਂ ਨੂੰ ਰੋਕਿਆ, ਤੁਸੀਂ ਸਾਨੂੰ ਕੀ ਰੋਕਣਾ ਕੀ। ਡੀਸੀ ਸਾਹਿਬ ਦੇ ਅਸੀਂ ਲੈਟਰ ਤੁਹਾਨੂੰ ਦਿਖਾ ਦਿੰਦਾ, ਡੀਸੀ ਸਾਹਿਬ ਨੂੰ ਵੀ ਦਿੱਤਾ, ਏਡੀਸੀ ਨੂੰ ਵੀ, ਸਾਰਿਆਂ ਨੂੰ ਦਿੱਤੇ ਵੀ ਅਸੀਂ ਲੈਟਰ।
ਹੂੰ ਇੱਧਰ ਇੱਧਰ
ਇਹ ਡਿਪਟੀ ਕਮਿਸ਼ਨਰ ਨੂੰ ਦਿੱਤੀ ਵੀ ਚੌਦਾਂ ਪੰਜ ਦੀ ਜੀ, ਅਸੀਂ ਸਾਰੀ ਪੰਚਾਇਤ ਨੇ ਲਿਖ ਕੇ ਇਸੀ ਜਗ੍ਹਾ ਬਾਰੇ ਜੀ।
ਇਸ ਇਸ ਜਗ੍ਹਾ ਬਾਰੇ।
ਤੇ ਆ ਏਡੀਸੀ ਜਿਹੜੇ ਉਹ ਵਿਭਾਗ ਵਾਲੇ ਨੇ, ਉਹਨਾਂ ਨੂੰ ਦਿੱਤੀ ਜੀ ਅਸੀਂ ਅਸੀਂ
ਕਿ- ਕਿੰਨੀ ਜ਼ਮੀਨ ਦੇ ਉੱਤੇ ਇਹਨਾਂ ਨੇ ਅ, ਲੱਗ ਰਿਹਾ ਤੁਹਾਨੂੰ ਕਿ ਕਬਜ਼ਾ ਕੀਤਾ ਹੋਇਆ?
ਦੋ ਕਰਨਾਲਾਂ ਹੀ ਇਹ।
ਦੋ ਕਨਾਲ।
ਦੋ ਕਰਨਾਲਾਂ ਹੀ।
ਇਹ ਵੱਖ-ਵੱਖ ਮਾਲਕਾਂ ਵੱਲੋਂ ਜਾਂ ਇੱਕੇ ਬੰਦੇ ਵੱਲੋਂ?
ਇੱਕੇ ਮਾਲਕ ਵੱਲੋਂ ਜੀ, ਇਹਦੀ ਗਰਦੌਰੀ ਇਹਦੇ ਨਾਮ ਕਰਾਈ ਗਈ ਹੈ ਜੀ।
ਇਹ ਤੁਹਾਡੇ ਪਿੰਡ ਦੇ ਬੰ- ਬੰਦੇ ਨੇ ਵੇਚੀ ਹੈ ਜਾਂ ਕਿਸੇ ਹੋਰ?
ਹਾਂ, ਪਿੰਡ ਦੇ ਨੇ।
ਪਿੰਡ ਦੇ ਬੰਦੇ।
ਪਿੰਡ ਦੇ ਨੇ ਗਰਦੌਰੀ ਦਿੱਤੀ ਜੀ ਇਹਨਾਂ ਨੂੰ।
ਅੱਛਾ ਜੀ।
ਹਾਂਜੀ।
ਇਹ ਪਹਿਲਾਂ ਵੀ ਤੁਹਾਡੇ ਪਿੰਡਾਂ ਦੇ ਵਿੱਚ ਇਸ ਤਰੀਕੇ ਨਾਲ ਗਰਦੌਰੀਆਂ ਹੋਈਆਂ, ਜਿਸ ਤਰੀਕੇ ਨਾਲ ਨਜਾਇਜ਼ ਜਿਹੜੇ ਤੁਸੀਂ ਕਹਿ ਰਹੇ ਹੋ ਵੇਚੀਆਂ ਜਾ ਰਹੀਆਂ?
ਇਹ ਗਰਦੌਰੀ ਦਾ ਹੀ ਮਤਲਬ ਪਹਿਲਾਂ ਵੀ ਹੁੰਨੇ ਜੀ, ਮਤਲਬ ਨਾ ਗ੍ਰਾਮ ਪੰਚਾਇਤ ਸਾਡੀ ਸਾਡੀ ਪੰਚਾਇਤ ਦਾ ਕੋਈ ਬਿਲਡਿੰਗ ਛੱਤ ਨਹੀਂ ਹੋਈ ਜੀ। ਅਸੀਂ ਹੁਣ ਇਹਦੇ ਮਤਲਬ ਸਾਡੀ ਪੰਚਾਇਤ ਆ ਸਾਰੀ, ਅਸੀਂ ਤਾਂ ਇਹ ਤੇ ਐਕਸ਼ਨ ਲੈਣਾ ਹੀ ਨਾ ਜੀ। ਅਸੀਂ ਤਾਂ ਲਿਖਤੀ ਰੂਪ ਇਹਨਾਂ ਨੂੰ ਦਿੱਤਾ ਵਾ ਸਾਰਾ ਕੁਝ। ਸਾਨੂੰ ਮੈਂ ਲੈਟਰਾਂ ਦੇ ਦਿੰਦਾ ਕਿੰਨੀ ਕਿੰਨੀ ਤਰੀਕ ਅਸੀਂ ਭੇਜੀ ਮੈਂ ਇਹਨਾਂ ਨੂੰ। ਅਸੀਂ ਆਪਣੀ ਲੈਟਰ ਪੈਡ ਤੇ ਮਤਾ ਪਾ ਕੇ ਸਾਰਾ ਕੁਝ ਕਰਿਆ ਬਈ ਇਹਨਾਂ ਦਾ।
ਇਹਨਾਂ ਦੀ ਇਹਨਾਂ ਦਾ ਆਇਆ ਕੋਈ ਜਵਾਬ ਉਸ ਬਾਰੇ?
ਇੱਕ ਜਵਾਬ ਆਏ ਸਰ ਇਹਨਾਂ ਦੀ ਮੇਰੇ ਕੋਲ ਵੀ ਸਾਨੂੰ ਇੱਕ ਮਹੀਨੇ ਦਾ ਟਾਈਮ ਦਿੱਤਾ ਜਾਵੇ, ਅਸੀਂ ਉਹ ਸ਼ਰਤ ਲਿਖਿਆ ਤੇ ਵੀ ਅਸੀਂ ਵੀ ਤੁਸੀਂ ਕੰਮ ਬੰਦ ਕਰ ਦਿਓ, ਇਹਨਾਂ ਕੰਮ ਫਿਰ ਨਹੀਂ ਬੰਦ ਕਰੇ।
ਕੰਮ ਲਗਾਤਾਰ ਚੱਲ ਰਿਹਾ?
ਚੱਲਦਾ ਰਹੇ।
ਆ ਤੁਸੀਂ ਬੰਦ ਕਰਾਉਣ ਆਏ ਹੋ?
ਅੱਜ ਅਸੀਂ ਆਏ ਇੱਕ ਇਹਦੇ ਪਿੱਛੇ ਹੋਰ ਨਵਾਂ ਬਣ ਰਿਹਾ ਜੀ ਹੁਣ ਨੱਗਲ ਦੇ ਕੋਲ, ਉਹਨੂੰ ਕੋਈ ਗਰਦੌਰੀ ਉਹ ਵੀ ਛੱਤ ਰਹੇ, ਉਹ ਸਾਨੂੰ ਉਲਟਾ ਕਹਿ ਰਹੇ ਵੀ ਤੁਸੀਂ ਸਾਨੂੰ ਕਿਉਂ ਬੰਦ ਕਰਾਇਆ, ਉਹਨਾਂ ਨੂੰ ਵੀ ਕਰਾਓ ਬੰਦ।
ਹਾਂ ਅੱਛਾ।
ਅਸੀਂ ਉਹ ਥਾਣੇ ਵਾਲੀ ਵੀ ਲੈ ਕੇ ਸੁਣੀ ਗਏ ਨੇ। ਅਸੀਂ ਸਾਡੇ ਕੋਲ ਲੈਟਰ ਹੈਗੀ ਥਾਣੇ 'ਚ, ਅਸੀਂ ਵੀਡੀਓ ਦਫ਼ਤਰੋਂ ਮਾਰ ਰਿਹਾ ਥਾਣੇ ਨੂੰ ਭੇਜੀ ਵੀ ਉਹਨਾਂ ਦੀ।
ਹੂੰ
ਤੁਹਾਨੂੰ ਅਸੀਂ ਲੈਟਰ ਵੀ ਦਿਖਾ ਦਿੰਦੇ ਹਾਂ ਬਕਾਇਦਾ। ਤੇ ਉਹ ਪਿੱਛੇ ਉਹ ਛੱਤ ਹੋ ਰਹੇ ਸੀ, ਉਹਨੂੰ ਰੋਕਣ ਆਏ ਸੀ ਦੁਬਾਰਾ।
ਠੀਕ ਹੈ। ਤੇ ਜਿਸ ਤਰੀਕੇ ਨਾਲ ਸੀਐਮ ਭਗਵੰਤ ਮਾਨ ਖੁਦ ਤੁਹਾਡੇ ਇੱਧਰ ਪਿੰਡਾਂ ਦੇ ਜ਼ਮੀਨਾਂ ਦੇ ਵਿੱਚ ਕਬਜ਼ਾ ਛੁਡਾਉਣ ਵਾਸਤੇ ਵੀ ਆਏ ਸੀ, ਕੇਸ ਵੀ ਚੱਲ ਰਹੇ ਨੇ ਚਲੋ, ਪਰ ਦੂਜੇ ਪਾਸੇ ਹੁਣ ਵੀ ਨੇ ਇਸ ਤਰੀਕੇ ਦੇ ਸਾਰੀ ਚੱਲ ਰਹੀਆਂ ਨੇ ਤੁਹਾਡੀ ਪੰਚਾਇਤੀ ਜ਼ਮੀਨਾਂ?
ਰਹੀਆਂ ਜੀ, ਕੋਈ ਫਰਕ ਨਹੀਂ ਪਿਆ ਹੈਗਾ ਨਾ।
ਉਦੋਂ ਮਹੀਨਾ ਕੁ ਫਰਕ ਪਿਆ, ਅਗਲੇ ਨੇ ਸਟੇ ਲਵਾ ਕੇ ਦੁਬਾਰੇ ਉਵੇਂ ਕਬਜ਼ੇ ਕਰ ਲਏ।
ਪਰ ਮਹਿਕਮਾ ਗਰਦੌਰੀਆਂ ਕਿਵੇਂ ਕਰ ਰਿਹਾ? ਤੁਹਾਡੀ ਪੰਚਾਇਤੀ ਜ਼ਮੀਨ ਹੋਵੇ ਕਿ ਮਹਿਕਮੇ ਕੋਲ ਡਾਕੂਮੈਂਟ ਤਾਂ ਪਹੁੰਚਦੇ ਹੋਣੇ, ਕੁਛ ਨਾ ਕੁਛ ਤਾਂ ਉਹਨਾਂ ਕੋਲ ਜਾਂਦਾ ਹੀ ਹੋਣਾ, ਕਿ ਉਹ ਅੱਖਾਂ ਮੀਚ ਕੇ ਕਰ ਰਹੇ ਨੇ ਗਰਦੌਰੀਆਂ?
ਪਿੰਡ ਦਿਆਂ ਦੀ ਕੋਈ ਗਰਦੌਰੀ ਨਹੀਂ ਹੁੰਦੀ, ਬਾਹਰ ਦੇ ਬੰਦੇ ਉਹਨਾਂ ਦੀਆਂ ਹੋ ਰਹੀਆਂ। ਤੁਸੀਂ ਕਰਾਉਣ ਚਲੇ ਜਾਓ, ਇੱਕ ਨਹੀਂ ਹੋਏਗੀ, ਨਹੀਂ ਜੀ ਉਹ ਅਲਾਉ ਨਹੀਂ ਹੈਗਾ।
ਹੂੰ
ਪਟਵਾਰੀ ਵੀ ਇਹੀ ਕਹਿੰਦਾ, ਅੱਗੇ ਵਾਲੀ ਵੀ ਇਹੀ ਕਹਿੰਦੇ ਆ, ਲੇਕਿਨ ਬਾਹਰ ਦੇ ਬੰਦਿਆਂ ਦੀ ਗਰਦੌਰੀਆਂ ਹੋ ਰਹੀਆਂ।
ਹੁਣ ਤਾਂ ਤੁਹਾਡੇ ਪਿੰਡ ਦੇ ਹੁਣ ਦੱਸਿਆ ਕਿ ਤੁਹਾਡੇ ਪਿੰਡ ਦੇ ਬੰਦੇ ਨੇ ਹੀ ਗਰਦੌਰੀ ਕਰਾਤੀ ਹੈ ਤਾਂ?
ਹੋ ਰਹੀਆਂ, ਇਹ ਨਹੀਂ ਪਤਾ। ਇਹ ਪਿੰਡ ਦੇ ਨਹੀਂ ਦਿੱਤੀ ਹੈ ਜੀ ਗਰਦੌਰੀ, ਉਹਦੇ ਨਾਲ ਟਰਾਂਸਫਰ ਹੋਈ ਹੈ ਇਹ ਬਾਰ੍ਹਵੇਂ ਮਹੀਨੇ 'ਚ।
ਅੱਛਾ ਜੀ।
ਹਾਂਜੀ।
ਇਹ ਕਿੰਨੇ ਕੁ ਕੁਝ ਪਤਾ ਲੱਗਿਆ ਕਿੰਨੇ ਕੀਮਤ ਦੀ ਵੇਚੀ ਗਈ ਹੈ ਜ਼ਮੀਨ?
ਇਹ ਨਹੀਂ ਪਤਾ।
ਇਹਦੇ ਬਾਰੇ ਤਾਂ ਜੀ ਉਹੀ ਜਾਣਦੇ, ਲੈਣ ਵਾਲੇ ਜਾਣਦੇ ਆ, ਦੇਣ ਵਾਲੇ।
ਇਹ ਲਈ ਕਿਸਨੇ ਹੈ, ਇਹ ਵੀ ਥੋੜਾ ਜਿਹਾ ਕਰ ਦਿਓ ਵੀਰ।
ਇਹ ਹੋ- ਹਰਪ੍ਰੀਤ ਸਿੰਘ ਹੁਲਕਾ ਫੁਲਕਾ।
ਹਰਪ੍ਰੀਤ ਸਿੰਘ ਫੂਲਕਾ ਜੀ।
ਫੂਲਕਾ ਜੀ। ਹਾਂਜੀ।
ਅੱਛਾ ਜੀ।
ਬੱਤੀ ਸੈਕਟਰ ਰਹਿੰਦੇ ਜੀ ਕੋਈ ਉਹਨਾਂ ਦਾ।
ਅੱਛਾ ਜੀ।
ਹਾਂ ਜੀ, ਡਿਟੇਲ ਚੜੀ ਫਰਦ।
ਇਹ ਮਤਲਬ ਕਿ ਤੁਸੀਂ ਦਾਅਵੇ ਨਾਲ ਕਹਿ ਸਕਦੇ ਹੋ ਕਿ ਤੁਹਾਡੀ ਪੰਚਾਇਤੀ ਜ਼ਮੀਨ ਹੈ ਇਹ?
ਹਾਂ ਜੀ, ਇਹ ਤਾਂ ਗ੍ਰਾਮ ਪੰਚਾਇਤ ਦੇ ਹੈ, ਮੈਂ ਤੁਹਾਨੂੰ ਦਿਖਾ ਦਿੰਦਾ ਜੀ ਬਕਾਇਦਾ ਜਿਹੜੇ ਕਾ- ਮਾਲਕੀ ਹੈ ਫਰਦ ਦੇ ਮਾਲਕ ਦੇ, ਇਹ ਕਾਸ਼ਤਕਾਰ ਨੇ ਬੰਦੇ ਜੀ ਇਹ।
ਅੱਛਾ ਜੀ।
ਹਾਂਜੀ।
ਉਹ ਸਾਰੀ ਨਹੀਂ ਕਰ ਸਕਦੇ।
ਮਤਲਬ ਕਾਸ਼ਤ ਕਰ ਸਕਦੇ, ਕਾਸ਼ਤ ਤੁਹਾਨੂੰ ਪਤਾ ਹੀ ਬਾਹ ਵੀ ਸਕਦੇ ਜੀ।
ਵੇਚ ਨਹੀਂ ਸਕਦੇ?
ਵੇਚ ਵੇਚ ਨਹੀਂ ਸਕਦੇ, ਮਤਲਬ ਕਾਸ਼ਤ ਕਰ ਸਕਦੇ ਜੀ। ਮਤਲਬ ਇਹ ਜੋ ਮਾਲਕੀ ਗ੍ਰਾਮ ਪੰਚਾਇਤ ਦੀ ਉਹ ਸਾਰੀ ਨਹੀਂ ਹੋ ਸਕਦੀ ਹੈ ਤੇ।
ਇਹ ਕਿਵੇਂ ਦੇਖਦੇ ਹੋ ਕਿ ਇਸ ਤਰੀਕੇ ਦੀਆਂ ਉਸਾਰੀਆਂ ਹੋਣੀਆਂ, ਪਰ ਪ੍ਰਸ਼ਾਸਨ ਚੁੱਪ ਬੈਠਿਆ, ਪੁਲਿਸ ਵੀ ਦੱਸਿਆ ਰਿਹਾ ਕਿ ਕੋਈ ਕਾਰਵਾਈ ਨਹੀਂ ਕਰ ਰਹੀ?
ਪੰਚਾਇਤ ਦਾ ਜੀ ਹੁਣ ਆਪਣੇ ਵੱਲੋਂ ਅੱਗੇ ਜਿੰਦੇ ਵੀ ਅਹ, ਉਹਨਾਂ ਨੂੰ ਇਤਲਾਹ ਕਰਤੀ ਹੈ ਵੀ ਸਾਡੇ ਪਿੰਡ ਦੇ ਵਿੱਚ ਇਦਾਂ ਹੋ ਰਿਹਾ ਹੈ, ਪਰ ਜੋ ਐਕਸ਼ਨ ਕਰਨਾ ਹੈ ਉਹ ਉਹਨਾਂ ਨੇ ਕਰਨਾ ਜੀ।
ਹੂੰ ਹੂੰ
ਉਹ ਉਹ- ਉਹ ਕਰ ਨਹੀਂ ਰਹੇ ਜੀ। ਮੁੜ ਮੁੜ ਕੇ ਪੰਚਾਇਤ ਨੂੰ ਆਉਣਾ ਪੈਂਦਾ ਜੀ।
ਹੂੰ ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਬਾਈ ਸਾਡੇ ਨਾਲ ਨੇ।
ਇੱਕ ਨਵਾਂ ਬਣ ਰਿਹਾ।
ਬਾਈ, ਅ, ਇੱਕ ਤਾਂ ਰੋਕਣ ਵਾਸਤੇ ਤੁਸੀਂ ਆਏ ਸੀ, ਇੱਕ ਹੋਰ ਬਣਨ ਲੱਗ ਗਿਆ। ਕਿ ਡਰ ਕੋਈ ਪੰਚਾਇਤ ਦਾ ਨਹੀਂ ਰਿਹਾ, ਕੋਈ ਅਫਸਰਾਂ ਦਾ ਡਰ ਨਹੀਂ ਰਿਹਾ ਇਹਨਾਂ ਲੋਕਾਂ ਨੂੰ, ਧਨਾਢ ਬੰਦਿਆਂ ਨੂੰ?
ਉਹ ਬੰਦੇ ਕਹਿੰਦੇ ਵੀਰ ਜੀ ਆਪਣਾ ਕੇਸ ਪਾਓ, ਕਾਨੂੰਨੀ ਕਾਰਵਾਈ।
ਰਿਕਾਰਡਿੰਗ ਕਰੋ ਤੁਸੀਂ, ਕੋਈ ਗੱਲ ਨਹੀਂ, ਕਰ ਲੈ ਰਿਕਾਰਡਿੰਗ ਕਰੋ।
ਵੀ ਕਾਨੂੰਨੀ ਕਾਰਵਾਈ।
ਇੱਕ ਮਿੰਟ, ਅੱਜ ਪਹਿਲਾਂ ਤੁਹਾਨੂੰ ਪੁੱਛ ਲੈਂਦੇ, ਕੀ ਨਾਮ ਹੈ ਜੀ ਆਪਣਾ ਵੀਰ?
मस्तराज सिंह।
ਹਾਂਜੀ।
मस्तराज सिंह।
ਅ, ਤੁਹਾਡਾ ਜੀ ਇਹ ਫਾਰਮ?
नहीं नहीं जी, मैं तो कुछ नहीं हूँ मतलब।
ਫਿਰ ਤੁਸੀਂ ਵੀਡੀਓ ਵਗੈਰਾ ਬਣਾ ਰਹੇ ਹੋ ਸਾਡੀ, ਉਹਦੀ ਦੱਸ ਦਿਓ।
नहीं नहीं, मैं यहाँ काम करता हूँ।
काम करता हूँ। ये किसने बोला जी वीडियो बनाने के लिए? ये किसने बोला?
किसी ने नहीं बोला, मैं ऐसे बना रहा हूँ।
किस लिए बना रहे हो?
मैं इसलिए बना
किस लिए बना रहे हो आप? फिर आप बोल रहे हो कि मैं कुछ लगता नहीं फार्म का, फिर आपके पास आपके पास क्या अथॉरिटी है बनाने की, ये बता दो।
नहीं, मेरे पास तो कुछ नहीं है।
हाँ, फिर?
मेरे पास तो कुछ नहीं है अथॉरिटी।
फिर आप आप कोई प्रूफ के तौर पर बना रहे हो? मालिक ने बोला है आपको?
नहीं नहीं, मेरे को तो किसी ने नहीं बोला है।
आपको पता है इस जमीन बारे?
नहीं नहीं, मेरे को तो नहीं पता।
फिर जब आप नहीं, आप आपका काम करने का काम है, फिर आपका वीडियो बनाने का काम थोड़ी है।
नहीं, चलो मैं डिलीट कर देता हूँ।
डिलीट करो इसको पहले।
हाँ, लो मैं डिलीट
उसके बाद बात करना, क्योंकि आपका तो काम ही नहीं है। हम मालिक से बात करेंगे।
नहीं, मैं कर देता हूँ, लो कर देता हूँ मैं उसमें।
पहले दिखाओ कौन सी आपने बनाई है, पहले उसको डिलीट करो, दिखाओ पहले कौन सी बनाई है, करो इसको डिलीट। और दूसरी साइड से भी करो, ये भी करो।
नहीं नहीं, ये तो है ही नहीं।
दूसरी साइड से भी करो, जहाँ रीसेट फैले होती हैं वहाँ पे भी करो।
ये गैलरी में ही है।
है ना, गैलरी में नहीं है, रीसेट फैले होती हैं जहाँ पे वापस आ जाती हैं, वहाँ पे करो।
वहाँ पे करो, ऐसा थोड़ी होता है। या तो फिर आप जवाबदेह बनो कि हाँ आप आपकी सही है ज़मीन, हम आपका ही पक्ष रखेंगे पूरा,
नहीं मेरे को तो नहीं नहीं ये बता
ਹਾਂ ਬਈ ਇਹ
ठीक है ना।
नहीं नहीं वो तो मालिक जवाब देगा जिसको जगह।
हाँ, फिर वही बात आ रही है ना, आप
चलो
ਵੀਡੀਓ ਤਾਂ ਹੀ ਬਣਾ ਸਕਦੇ ਹਾਂ ਨਾ
आप
सॉरी, मैं बोल रहा हूँ, मैं
ਜੇ ਹੈ।
वीडियो तभी बना सकते हो तो तो इनकी बनाओ, इसलिए रीसेट फाइलों में निकालो, जहाँ पे रीसेट फाइलें होती हैं वहाँ पे निकालो।
गलती नहीं नहीं सॉरी, गलती की, चलो कोई बात नहीं। वो तो पता नहीं, आपको पता है तो।
ਲੈ ਬਈ ਰੀਸੈਟ ਫਾਈलें ਕਰ ਇਹਨਾਂ ਦੀ ਡਿਲੀਟ ਕਿੱਥੇ ਹੈ? ਹਰਪ੍ਰੀਤ ਇੱਧਰ ਆ ਜਾ ਬਈ। ਠੀਕ ਹੈ, ਇਹ ਥੋੜੀ ਹੁੰਦਾ ਯਾਰ, ਤੁਸੀਂ ਮਾਲਕ ਤੁਹਾਡੇ ਅੰਦਰ ਚਲੇ ਗਏ, ਉਹ ਬੰਦਾ ਅੰਦਰ ਚਲੇ ਗਿਆ ਜਵਾਬ ਦੇਣੇ ਤੋਂ, ਤੁਸੀਂ ਇੱਥੇ ਫਾਈਲਾਂ ਕਰ ਰਹੇ।
नहीं नहीं चलो वो तो चलो। नहीं नहीं वो मालिक वो भी नहीं है, मालिक तो वो भी नहीं है।
ਇਹਨਾਂ ਰੀਸੈਟ ਫਾਈਲਾਂ ਕਰੋ ਡਿਲੀਟ। ਇਹ ਕਿਹਨਾਂ ਦੀ ਕੋਲ ਅਥਾਰਟੀ ਹੈ?
एक मिनट एक मिनट।
ਦਿਖਾਈ
ਇਹ ਕੀ ਚੱਕਰ ਹੈ ਬਈ? ਤੁਸੀਂ ਜਵਾਬ ਦੇ ਦਿਓ ਜਾਂ ਫਿਰ ਅਸੀਂ ਤਾਂ ਇਹਨਾਂ ਦਾ ਪੱਖ ਸੁਣਨਾ ਹੈ, ਤੁਸੀਂ ਦੱਸ ਦਿਓ, ਸਾਨੂੰ ਤਾਂ ਦੋਨੇ ਬਰਾਬਰ ਹੈ, ਸਾਡੀ ਕੋਈ ਦੁਸ਼ਮਣੀ ਥੋੜੀ ਤੁਹਾਡੇ ਨਾਲ,
ਕੱਢੀ ਬਈ ਫੋਟੋ ਦੇਖੀ।
ਸਾਡੀ ਕੋਈ ਦੁਸ਼ਮਣੀ ਥੋੜੀ ਹੈ। ਰੀਸੈਟ ਫਾਈਲਾਂ ਕੱਢੋ,
ਹੂੰ।
ਕਰੋ ਰੀਸੈਟ ਫਾਈਲਾਂ ਸਾਰੀਆਂ ਸਾਰੀਆਂ ਕਰ ਦਿਓ ਜਿਹੜੀਆਂ ਹੈਗੀਆਂ। ਕਰੀ ਇਹ ਵੀ ਕਰ, ਇਹ ਹੈ ਮੇਨ, ਹਾਂ ਕਰੋ
बस सब कुछ नहीं है।
ਬਿਲਕੁਲ। ਤੁਸੀਂ ਦੇਖੋ ਕਿ ਦੇ ਇੱਕ ਪਾਸੇ ਤਾਂ ਜਿਨ੍ਹਾਂ ਬੰਦਿਆਂ ਦੇ ਬਣਾ ਰਹੇ ਨੇ ਉਹ ਬੰਦੇ ਅੰਦਰ ਚਲੇ ਗਏ, ਕੁੰਡਾ ਲਾਤਾ ਉਹਨਾਂ ਨੇ। ਅਸੀਂ ਪੱਖ ਲੈਣ ਵਾਸਤੇ ਵੀ ਜ਼ਰੂਰ ਗੱਲਬਾਤ ਕਰਾਂਗੇ। ਤੁਸੀਂ ਦੇਖੋ ਕਿ ਇਹ ਉਸਾਰੀਆਂ ਹੋ ਰਹੀਆਂ ਨੇ, ਪਿੰਡ ਦੀ ਪੰਚਾਇਤ ਵੱਲੋਂ ਦੱਸਿਆ ਗਿਆ ਕਿ ਇਹ ਜਿਹੜੀ ਉਸਾਰੀ ਹੋ ਰਹੀ ਹੈ ਪਿੰਡ ਦੀ ਪੰਚਾਇਤੀ ਜ਼ਮੀਨ ਦੇ ਵਿੱਚ ਹੈ, ਜਿਸ ਨੂੰ ਲੈ ਕੇ ਪਿੰਡ ਦਾਅਵੇ ਕਰ ਰਿਹਾ। ਪਰ ਦੂਜੇ ਪਾਸੇ ਬਾਈ ਜੀ ਤੁਸੀਂ ਵੀ ਆ ਜਾਓ ਬਾਹਰ ਭਾਜੀ, ਆਪਣਾ ਪੱਖ ਦੇ ਦਿਓ, ਅਸੀਂ ਤੁਹਾਡੇ ਨਾਲ ਕੋਈ ਸਾਡਾ ਰੌਲਾ ਨਹੀਂ ਹੈ। ਅਸੀਂ ਤਾਂ ਦੇਖੋ ਇਹਨਾਂ ਨੇ ਬੁਲਾਇਆ, ਤੁਹਾਡਾ ਵੀ ਸੇਮ ਹੀ ਹੈ, ਅਸੀਂ ਤਾਂ ਕੋਈ ਤੁਹਾਡੇ ਨਾਲ ਉਹ ਥੋੜੀ ਹੈ।
ਉਹ ਅਸੀਂ ਕਿਹੜਾ, ਮੈਂ ਮੈਂ ਮਾਲਕ ਥੋੜ੍ਹੋਂ ਐ, ਮੈਂ ਮਾਲਕ ਥੋ ਮੈਂ ਮਾਲਕ ਹੀ ਨਹੀਂ ਹੈਗਾ, ਮੇਰਾ ਨਾਮ ਦਿਗੰਬਰ ਹੈ।
ਅੱਛਾ, ਕੀ ਕੀ ਨਾਮ ਹੈ ਭਾਜੀ ਆਪਣਾ? ਕੀ ਨਾਮ ਹੈ ਭਾਜੀ ਆਪਣਾ? ਨਾਮ ਤਾਂ ਦੱਸ ਦਿਓ। ਤੁਸੀਂ ਇੱਥੇ ਕੀ ਕਰ ਠੇਕੇਦਾਰ ਹੈ?
ਮੈਂ ਤਾਂ ਅਸੀਂ ਤਾਂ ਠੇਕੇਦਾਰ ਹਾਂ।
ਕਾਹਦੇ ਠੇਕੇਦਾਰ ਭਾਜੀ?
ਹਾਂ, ਕੰਸਟਰਕਸ਼ਨ ਦੇ ਠੇਕੇਦਾਰ ਹਾਂ ਇਹਨਾਂ ਦੇ।
ਅੱਛਾ, ਇਹ ਕੀ ਜਿਹੜੀ ਜ਼ਮੀਨ ਦੇ ਬਾਰੇ ਦੋਸ਼ ਲਾ ਰਹੇ ਹੈ, ਇਲਜ਼ਾਮ ਲਾ ਰਹੇ ਹੈ ਕਿ ਪੰਚਾਇਤੀ ਜ਼ਮੀਨ ਹੈ, ਮਾਲਕ ਨਾਲ ਹੀ ਤੁਹਾਡੀ ਗੱਲ ਹੋਈ ਨਹੀਂ, ਤੁਸੀਂ ਕੰਮ ਕਰ ਰਹੇ ਹੋ।
ਮਾਲਕ ਕਹਿੰਦੇ ਕਹਿੰਦੇ ਜੀ ਅਸੀਂ ਸਾਰਾ ਕੁਝ ਰਿਕਾਰਡ ਅਸੀਂ ਪੇਸ਼ ਕਰ ਚੁੱਕੇ ਹਾਂ ਵੀ ਜਿਹੜਾ ਕੁਛ ਹੈਗਾ, ਵੀ ਵਿਭਾਗੀ ਕਾਰਵਾਈ ਜੇ ਕੋਈ ਬਣਦੀ ਹੈ ਤਾਂ ਬੀਡੀਪੀਓ ਸਾਹਿਬ ਕਰ ਲੈਣ ਸਾਡੇ ਤੇ।
ਅੱਛਾ ਜੀ। ਅੱਛਾ, ਕੋਈ ਨੋਟਿਸ ਵਗੈਰਾ ਭੇਜੇ ਸੀ ਇਹਨਾਂ ਨੇ ਪੰਚਾਇਤ ਵਾਲੇ?
ਉਹ ਭੇਜੇ ਸੀ ਉਹਦੇ ਹਫ਼ਤੇ, ਉਹਨਾਂ ਨੇ ਸਾਰਾ ਜਿਹੜੇ ਥਾਣੇ 'ਚ ਬੁਲਾਏ ਸੀਗੇ, ਉੱਥੇ ਸਾਰਾ ਰਿਕਾਰਡ ਪੇਸ਼ ਕਰ ਦਿੱਤਾ ਉਹਨਾਂ ਨੇ ਆਪਦਾ।
ਅੱਛਾ, ਇਹ ਜਿਹੜੀ ਜ਼ਮੀਨ ਹੈ ਇਹ ਪਿੰਡ ਦੇ ਬੰਦੇ ਤੋਂ ਲਈ ਕਿਸੇ ਤੋਂ?
ਹਾਂਜੀ, ਉਹ ਤਾਂ ਉਹਨਾਂ ਨੂੰ ਪਤਾ ਹੋਊਗਾ, ਸਾਨੂੰ ਥੋੜ੍ਹਾ ਪਤਾ ਜੀ, ਮੈਂ ਤਾਂ ਠੇਕੇਦਾਰ ਹਾਂ।
ਠੇਕੇਦਾਰ। ਤੁਹਾਡੀ ਹੋਈ ਸੀ ਮਾਲਕ ਨਾਲ ਗੱਲ?
ਮੇਰੀ ਇਹਨਾਂ ਨਾਲ ਕੋਈ ਬਾਬਤ ਗੱਲ ਨਹੀਂ।
ਅੱਛਾ, ਆਪਣਾ ਨੰਬਰ ਦੇ ਦੋਗੇ ਭਾਜੀ ਉਹਨਾਂ ਦਾ?
ਉਹ ਨੰਬਰ ਤਾਂ
ਨੰਬਰ ਦੇ ਦਿਓ। ਹਾਂ, ਨੰਬਰ ਦੇ ਦਿਓ, ਮੈਂ ਗੱਲ ਹੁਣੇ ਕਰ ਲੈਣਾ ਫੋਨ ਤੇ। ਕਈ ਵਾਰੀ ਕੀ ਚਲੋ ਦੇਖੋ ਸਾਡਾ ਤਾਂ ਫਰਜ਼ ਹੈ ਕਿ ਦੋਨੇ ਧਿਰਾਂ ਦਾ ਅਸੀਂ ਪੱਖ ਪਾਈਏ। ਤਾਂ ਸਾਡੇ ਨਾਲ ਬਾਈ ਜੀ ਜਿਹੜੇ ਕੰਮ ਕਰਨ ਵਾਲੇ ਨੇ, ਇਹਨਾਂ ਠੇਕੇਦਾਰ ਨੇ ਦੱਸਿਆ ਕਿ ਜਿਹੜੇ ਮਾਲਕ ਨੇ ਕਿਹਾ ਕਿ ਇਹ ਸਾਡੀ ਜ਼ਮੀਨ ਲਈ ਹੋਈ ਹੈ, ਪਰ ਇਸ ਵਿੱਚ ਸੱਚਾਈ ਕੀ ਹੈ ਇਹ ਮਹਿਕਮਾ ਦੱਸੇਗਾ। ਜੇ ਅਗਰ ਗਲਤ ਹੈ ਤਾਂ ਫਿਰ ਕਾਰਵਾਈ ਕਿਉਂ ਨਹੀਂ ਕੀਤੀ, ਅਗਰ ਸਹੀ ਹੈ ਫਿਰ ਪੰਚਾਇਤ ਕਿਉਂ ਰੋਕ ਰਹੀ ਹੈ? ਇਹ ਕਾਫੀ ਸਵਾਲ ਜਿਹੜੇ ਖੜੇ ਹੁੰਦੇ ਨੇ। ਤਾਂ ਪ੍ਰਸ਼ਾਸਨ ਦੇ ਉੱਤੇ ਵੀ ਕਾਫੀ ਵਾਰ ਇਹਨਾਂ ਵੱਲੋਂ ਚਿੱਠੀਆਂ ਭੇਜੀਆਂ ਗਈਆਂ, ਦੱਸਿਆ ਜੇ ਕਿ ਉਸ ਤੋਂ ਬਾਅਦ ਜਾ ਕੇ ਅਜੇ ਤੱਕ ਇਹ ਤਾਂ ਉਸਾਰੀ ਰੁਕੀ ਹੋਈ ਹੈ, ਪਰ ਉਸਦੇ ਪਿੱਛੇ ਜਿਹੜੀ ਇੱਕ ਹੋਰ ਉਸਾਰੀ ਹੋਣੀ ਸ਼ੁਰੂ ਹੋ ਗਈ, ਜਿਸ ਤੋਂ ਬਾਅਦ ਜਾ ਕੇ ਤੁਸੀਂ ਦੇਖੋ ਕਿ ਹੋਰ ਮਾਮਲਾ ਭਖਿਆ ਹੈ। ਤਾਂ ਕੀ ਨਾਮ ਹੈ ਜੀ ਇਹਨਾਂ ਦਾ?
ਹਰਪ੍ਰੀਤ ਸਿੰਘ ਭੂਪ।
ਹਰਪ੍ਰੀਤ ਸਿੰਘ ਪੋਲਕਾ। ਠੀਕ ਹੈ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜੋ
ਵੀਰੇ ਪਿੱਛੇ ਵੀ ਹੈ ਪਹਿਲਾਂ ਉਹ ਵੀ।
Call again later.
ਗੱਲਬਾਤ ਕਰਾਂਗੇ ਹਰਪ੍ਰੀਤ ਸਿੰਘ ਫੂਲਕਾ ਜੋ ਸਾਡੇ ਨਾਲ ਨੇ, ਕਿਉਂਕਿ ਸਾਡਾ ਫਰਜ਼ ਹੈ ਕਿ ਦੇਖੋ ਦੋਨੇ ਧਿਰਾਂ ਜੋ ਵੀ ਨੇ, ਜੋ ਇੱਕ ਦੂਜੇ ਤੇ ਇਲਜ਼ਾਮ ਲਾ ਰਹੇ ਨੇ, ਦੋਨਾਂ ਦਾ ਪੱਖ ਰੱਖਣਾ ਜ਼ਰੂਰੀ ਹੈ।
आपने जिस व्यक्ति को कॉल किया है वो अन्य कॉल पर व्यस्त है। कृपया प्रतीक्षा करें या कुछ समय पश्चात प्रयास करें।
ਜਿੰਨੇ ਸਾਡੇ ਦਰਸ਼ਕ ਦੇਖ ਰਹੇ ਨੇ ਉਹਨਾਂ ਤੱਕ ਸਹੀ ਜਾਣਕਾਰੀ ਪਹੁੰਚਾਉਣਾ ਸਾਡਾ ਫਰਜ਼ ਹੈ। ਅੱਜ ਡੀਸੀ ਮੋਹਾਲੀ ਵੀ ਆ ਰਹੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਆਖਰ ਇਹ ਹੈ ਕੀ ਮਾਮਲਾ ਹੈ, ਅਗਰ ਗਲਤ ਹੈ ਤਾਂ ਇਸ ਤੇ ਕਾਰਵਾਈ ਕਿਉਂ ਨਹੀਂ ਹੋਈ, ਅਗਰ ਸਹੀ ਹੈ ਫਿਰ ਇਸ ਤੇ ਪੰਚਾਇਤ ਕਿਉਂ ਜਾਣਬੁੱਝ ਕੇ ਕਾਰਵਾਈ ਕਰਵਾ ਰਹੀ ਹੈ। ਤਾਂ ਇਸ ਨੂੰ ਲੈ ਕੇ ਅਗਰ ਫੋਨ ਚੱਕਦੇ ਨੇ ਹਰਪ੍ਰੀਤ ਸਿੰਘ ਫੁਲਕਾ ਜਿਹੜੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਨ੍ਹਾਂ ਵੱਲੋਂ ਇਹ ਉਸਾਰੀ ਕਰਵਾਈ ਜਾ ਰਹੀ ਹੈ, ਜ਼ਮੀਨ ਲਈ ਹੈ, ਗਰਦੌਰੀ ਨਾਮ ਕਰਾਈ ਗਈ ਹੈ, ਤਾਂ ਉਸ ਦੇ ਪਿੱਛੇ ਕੀ ਅਸਲ ਸੱਚਾਈ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਚੱਕ ਲੂੰਗੇ ਭਾਜੀ ਫੋਨ ਇਹ?
The number you have dialed.
ਪਤਾ ਜੀ ਇਸ ਲਈ ਉਹ ਆਪਦੇ ਬੱਚੇ ਨੂੰ ਮੇਰੇ ਖਿਆਲ 'ਚ ਹੋਸਟਲ ਵਗੈਰਾ ਛੱਡਣ ਗਏ ਹੋਇਆ, ਹੋ ਸਕਦਾ ਨਾ ਚੱਕਣ।
ਤੁਸੀਂ ਵੀਰੇ ਪਿਛਲਾ ਹੀ ਬਣਾ ਲਓ ਉਹਨਾਂ ਨਾਲ, ਪਿੱਛੇ ਵੀ ਚੱਲ।
ਤੁਸੀਂ ਉਹ ਤਾਂ ਬਣਾ ਲਾਂਗੇ, ਕੋਈ ਗੱਲ ਨਹੀਂ। ਮੈਂ ਮੈਂ ਉਹੀ ਪੁੱਛ ਰਿਹਾ ਨਾ ਇੱਕ ਵਾਰੀ ਉਹਨਾਂ ਨੂੰ, ਜੇ ਗੱਲ ਹੋ ਜੇ ਤਾਂ ਬਹੁਤ ਬੈਟਰ ਹੋ ਜਾਏਗਾ, ਕਿਉਂਕਿ ਕਲੀਅਰ ਹੋ ਜਾਏਗਾ ਕਿ ਹਾਂ ਸੱਚਾਈ। ਦੇਖੋ ਉਹਨਾਂ ਦੀ ਅਗਰ ਸੱਚ ਜ਼ਮੀਨ ਤਾਂ ਸਾਨੂੰ ਕੋਈ ਪ੍ਰੋਬਲਮ ਨਹੀਂ। ਅਸੀਂ ਤਾਂ ਦੇਖੋ ਜਿੱਥੇ ਕੋਈ ਗਲਤ ਹੁੰਦਾ ਉੱਥੇ ਬ- ਬੁਲਾਇਆ ਇਹਨਾਂ ਨੇ ਕਿ ਹਾਂ ਇੱਥੇ ਸਾਡੇ ਨਾਲ।
ਵੇਖ ਪਤਾ ਨਹੀਂ ਪੰਚਾਇਤ ਨੇ ਜੀ ਕੋਈ, ਜਿਹੜਾ ਮੈਨੂੰ ਜਿੰਨਾ ਕੁ ਪਤਾ ਹੈਗਾ ਵੀ ਇਹਨਾਂ ਥਾਣੇ ਸੀਗੇ, ਥਾਣੇ ਉਹਨਾਂ ਨੇ ਆਪਦਾ ਰਿਕਾਰਡ ਪੇਸ਼ ਕੀਤਾ ਸੀਗਾ ਉਦੋਂ,
ਹਾਂਜੀ ਹਾਂਜੀ।
ਵੀਰੇ ਮੈਂ ਦੱਸਦਾ ਜੀ ਥਾਣੇ 'ਚ ਕੀ ਗੱਲ ਹੋਈ।
ਉਹਦਾ ਮੈਨੂੰ ਪਤਾ ਉਦੋਂ।
ਥਾਣੇ ਵਾਲਿਆਂ ਨੇ ਕਿਹਾ ਵੀ ਸਾਨੂੰ ਰੋਕਣੇ ਦਾ ਆਦੇਸ਼ ਦਿਓ ਵੀ ਕਿਹੜੇ ਕਿਹੜੇ ਆਰਡਰ ਤੁਸੀਂ ਰੋਕ ਰਹੇ ਹੈ।
ਹੂੰ
ਉਹ ਚਿੱਠੀ ਮੁੜ ਕੇ ਵੀਡੀਓ ਸਾਹਿਬ ਕੋਲ ਭੇਜੀ ਹੈ।
ਹੂੰ
ਵੀਡੀਓ ਸਾਹਿਬ ਨੇ ਹੁਣ ਦਫਾ ਸੱਤ ਲਈ ਇਹਨਾਂ ਕੋਲ ਕੇਸ ਦਾਇਰ ਕਰਨਾ ਜੀ ਉਹਨਾਂ ਨੇ। ਉਹ ਕਹਿੰਦੇ ਵੀ ਅਸੀਂ ਕੇਸ ਦਾਇਰ ਥਰੂ ਇਹਨਾਂ ਨੂੰ ਰੋਕਾਂਗੇ ਜੀ।
ਕਿਹੜੇ ਥਾਣੇ 'ਚ ਦਿੱਤੀ ਸੀ?
ਮੁੱਲਾਂਪੁਰ ਥਾਣੇ, ਮੁੱਲਾਂਪੁਰ ਥਾਣੇ ਦਿੱਤੀ ਜੀ ਉਹਨਾਂ ਨੇ, ਮੁ- ਦੁਬਾਰਾ ਐਪਲੀਕੇਸ਼ਨ ਉਹਨਾਂ ਨੂੰ ਦੇ ਦਿੱਤੀ ਤੀ ਵੀਡੀਓ ਦਫ਼ਤਰ ਵੀ ਤੁਸੀਂ ਕਿਹੜੇ ਹਿਸਾਬ 'ਚ ਸਾਨੂੰ ਦੱਸੋ ਕਿਹੜੀ ਧਾਰਾ ਲੱਗਦੀ।
ਮੁੱਲੋਂ ਥਾਣੇ। ਅੱਛਾ ਜੀ।
ਉਹ ਕਹਿੰਦੇ ਵੀ ਅਸੀਂ ਆਪਣੀ ਧਾਰਾ ਥਰੂ ਉਹ ਕੇਸ ਕੇਸ ਦਾਇਰ ਕਰਨਗੇ ਜੀ।
ਹੂੰ ਬਈ ਕੰਮ ਚੱਲ ਰਿਹਾ ਫਿਰ ਕਿ ਰੁਕ ਗਿਆ ਆਪਣਾ ਇੱਥੇ ਹੁਣ?
ਅਸੀਂ ਕੇਸ ਦੇ ਆਪਣੇ ਕਾਗਜ਼ ਦਿੱਤੇ ਜੀ। ਚੱਲ ਰਿਹਾ ਵੀਰੇ ਕੰਮ ਤਾਂ
ਨਹੀਂ ਨਹੀਂ ਚੱਲ ਰਿਹਾ ਜੀ ਉਹ। ਅਸੀਂ ਤਾਂ ਕਹਿ ਰਹੇ ਹਾਂ ਵੀ ਜਦੋਂ ਕੋਈ ਕੋਰਟ ਦੇ ਆਦੇਸ਼ ਹੋਣਗੇ, ਕੁਝ ਵੀ ਹੋਣਗੇ, ਅਸੀਂ ਬੰਦ ਕਰ ਦਾਂਗੇ ਜੀ।
ਹੂੰ ਹੂੰ
ਜਦੋਂ ਪ- ਸੰਬੰਧਿਤ ਵਿਭਾਗ ਕੋਈ ਵੀ ਉਹ ਜਿਹੜੇ ਉਹਨਾਂ ਨੂੰ ਬਾਕੀ ਦਾ ਜਿਹੜੇ ਮਾਲਕ ਆ ਉਹ ਤੁਹਾਨੂੰ ਜਾਣਗੇ। ਜਿਹੜਾ ਸਾਨੂੰ ਜਿੰਨਾ ਕੁ ਪਤਾ, ਜਿੰਨਾ ਸਾਨੂੰ ਉਹਨਾਂ ਨੇ ਦੱਸਿਆ, ਉਹਨਾਂ ਨੇ ਇਹੀ ਦੱਸਿਆਗਾ। ਜੋ ਵੀ ਕੋਈ ਹੋਊਗਾ ਉਹ ਉਹ ਦੱਸਣ।
ਹੂੰ। ਅੱਛਾ ਬ- ਬਾਈ ਜੀ, ਪਤਾ ਲੱਗਿਆ ਕਿ ਤੁਸੀਂ ਇਹ ਜ਼ਮੀਨ ਦੇ ਗਰਦੌਰੀਆਂ ਕਰਾਈ, ਸੱਚ ਕਿਹਾ ਹੈ?
ਬਾਈ ਜੀ ਪੁਰਾਣੀ ਆਬਾਦੀ ਹੈ ਆਪਣੀ, ਆਹ ਨਕਸ਼ੇ ਚੈੱਕ ਕਰ ਲਓ ਤੁਸੀਂ ਗਮਾਡਾ ਦੇ ਚ।
ਤੁਹਾਡੀ ਜੀ? ਅੱਛਾ ਜੀ। ਹਾਂ ਹਾਂ।
ਬਾਕੀ ਪੁਰਾਣਾ ਆਪਣਾ ਬਗਲਾ ਸਰਪੰਚ ਨੂੰ ਪੁੱਛ ਲਓ ਵੀ ਬਗਲ ਇਹ ਕਦੋਂ ਦਾ ਇਹਦਾ ਉਹ ਉਸਾਰੀ ਹੋਈ ਵੀ ਆ, ਇਹ ਤੇ ਪਹਿਲਾਂ ਵੀ ਇਹ ਕੰਮ ਹੋਇਆ ਵਾ,
ਇਹ ਹਾਂ ਮੈਂ ਦੱਸਦਾ ਹੀ ਦੱਸਦਾ ਜਿੱਦਣ
ਹੂੰ ਹੂੰ
ਇਹਨਾਂ ਨੂੰ ਪੁੱਛ ਲਓ।
ਗਰਦੌਰੀ ਸ਼ੁਰੂ, ਜਿੱਦਣ ਉਸਾਰੀ ਸ਼ੁਰੂ ਹੋਈ ਹੈ
ਆਪਾਂ ਨੂੰ ਇਹਦਾ ਕੋਈ ਚੱਕਰ ਨਹੀਂ ਹੈ।
ਹੂੰ ਇੱਕ ਮਿੰਟ, ਥੋੜ੍ਹਾ ਇਹਨਾਂ ਗੱਲ ਕਰ
ਵੀਰੇ ਮੈਂ ਦੱਸ,
ਦੇਖੋ ਪੁਰਾਣੀ ਪੰਚਾਇਤਾਂ ਨੇ ਇਹਦੇ ਵਿੱਚ ਕਿਸੇ ਨੇ ਦਖਲ ਨਹੀਂ ਦਿਆ ਹੈ ਤੇ ਇਹ ਦੇਹ ਸ਼ਾਮਲਾਤ ਹੈ, ਇਹ ਆਜ਼ਾਦੀ ਤੋਂ ਪਹਿਲੀ ਹੈ, ਆਪਾਂ ਨੂੰ ਇੰਨਾ ਪਤਾ ਜੀ।
ਹੂੰ। ਅੱਛਾ ਜੀ, ਤੁਹਾਡੀ ਬਾਈ ਇਹ ਤੁਸੀਂ ਇਹਨਾਂ ਨੂੰ ਦਿੱਤੀ ਹੈ ਹੁਣ ਵੇਚ ਕੇ?
ਤੇ ਇਹ ਨਾਮ ਹੋ ਜਾਣੀ, ਇਹਦਾ ਕੋਈ ਪ੍ਰੋਸੈਸ ਹੈ, ਉਹਨੂੰ ਆਪਾਂ ਫੋਲੋ ਕਰ ਰਹੇ ਹਾਂ, ਉਹਦੇ ਥਰੂ ਇਹ ਨਾਮ ਹੋ ਜਾਣੀ ਮਾਲਕਾਂ ਦੇ ਸਾਰੀ।
ਹਾਂ। ਅੱਛਾ ਜੀ।
ਹਾਂਜੀ,
ਪਰ ਹੁਣ ਇਹ ਤੁਸੀਂ ਸਾਰੀ ਕਰ ਰਹੇ ਹੋ ਜਾਂ ਮਾਲਕ ਕਰ ਰਹੇ ਹੈ?
ਇਹ ਜੀ ਪਹਿਲਾਂ ਵੀ ਕੀਤੀ ਹੋਈ ਹੈ, ਅਸੀਂ ਮਾੜਾ ਮੋਟਾ ਇਹਦੇ ਜੋ ਕੰਮ ਹੈ ਥੋੜਾ ਬਹੁਤਾ ਰਹਿੰਦਾ ਉਹ ਕਰ ਦੂੰਗੇ ਜੀ। ਹੁਣ ਇਹ ਮਾਲਕ ਕਰ ਰਹੇ ਹੈ ਜੀ, ਉਹਨਾਂ ਨਾਲ ਮੇਰਾ ਕੋਈ ਲਿੰਕ ਨਹੀਂ, ਉਹਨਾਂ ਨੂੰ ਪੁਰਾਣੀ ਦਈ ਵੀ ਵੀਹ ਸਾਲ ਹੋ ਗਏ ਜੀ।
ਨਹੀਂ ਤੁਸੀਂ ਕਰ ਰਹੇ ਹੋ, ਮੈਂ ਪੁੱਛ ਰਿਹਾ ਕਿ ਉਹ ਕਰ ਮਾਲਕ ਕਰ ਰਹੇ। ਉਹਨਾਂ ਦਾ ਨਾਂ, ਪਰ ਤੁਸੀਂ ਕਹਿ ਰਹੇ ਕਿ ਨਾਂ ਹੀ ਨਹੀਂ ਹੋਈ ਉਹਨਾਂ ਦਾ ਅਜੇ।
ਨਾਮ ਹੈ ਜੀ ਉਹਨਾਂ ਤੇ ਗਰਦੌਰੀ।
ਨ- ਨਾਮ ਹੈ।
ਹਾਂਜੀ ਨਾਮ ਹੈ ਜੀ।
ਗਰਦੌਰੀ ਚੌਵੀ ਚੜੀ ਹੈ ਹੁਣ, ਚੌਵੀ ਬਾਰਾਂ ਚੌਵੀ
ਚਲੋ ਜਦੋਂ ਮਰਜ਼ੀ ਚੜੀ ਹੈ ਜੀ, ਅਗਲੇ ਦਾ ਕਬਜ਼ਾ
ਤਾਂ ਫਿਰ ਇਹ ਜਿਹੜੀ
ਚੜੀ ਹੈ, ਕਦੋਂ ਚੜੀ ਜੋ।
ਸੀਗਾ ਪਹਿਲਾਂ, ਕਬਜ਼ਾ ਸੀ ਅਗਲੇ ਦਾ ਜੀ, ਅਗਲੇ ਨੇ ਕਰਵਾ ਲਈ।
ਪੰਚਾਇਤ ਪੰਚਾਇਤ ਲਾ ਰਹੀ ਹੈ ਇਲਜ਼ਾਮ, ਜਿਹੜੀ ਪੰਚਾਇਤ ਇਲਜ਼ਾਮ ਲਾ ਰਹੀ ਹੈ, ਫਿਰ ਲੱਗਦਾ ਝੂਠੇ ਨੇ ਫਿਰ।
ਨਹੀਂ ਆਪਾਂ ਦੇਖੋ ਜੀ, ਪੰਚਾਇਤ ਦਾ ਫਰਜ਼ ਹੈ ਆਪਣੀ ਕਾਰਵਾਈ ਕਰਨਾ, ਆਪਾਂ ਆਪਣਾ ਫਰਜ਼ ਹੈ ਜੀ ਜਵਾਬ ਦੇਣਾ।
ਹੂੰ ਹੂੰ
ਆਪਣਾ ਕੋਈ ਜੇ ਆਪਣੇ ਤੱਕ ਤਾਂ ਵੈਸੇ ਗੱਲ ਨਹੀਂ ਆਈ, ਇਹਨਾਂ ਦਾ ਫੁਲਕਾ ਸਾਹਿਬ ਨਾਲ ਹੈ ਜੋ ਵੀ ਹੈ, ਤੇ ਉਹ ਆਪਸ 'ਚ ਇਹਨਾਂ ਦਾ ਜੋ ਵੀ ਜਵਾਬ ਦਿੰਦੇ ਨੇ, ਜੇ ਸਾਡੀ ਜੇ ਕਿਤੇ ਜ਼ਰੂਰਤ ਪੈਂਦੀ ਆਪਾਂ ਦੇ ਦੂੰਗੇ ਜਵਾਬ।
ਹੂੰ ਭਾਈ ਤੁਹਾਡਾ ਤੁਸੀਂ ਦੇਖੋ ਫੋਨ ਮਿਲਾ ਕੇ ਚੱਕਦੇ ਤੁਹਾਡਾ ਚੱਕ ਲੈਣਗੇ ਠੇਕੇਦਾਰ ਦਾ ਯਾਰ, ਸਾਡਾ ਚੱਕ ਨਹੀਂ ਰਹੇ।
ਬਾਕੀ ਜਦੋਂ ਆਉਂਦੇ ਨੇ ਜੀ, ਉਹਨਾਂ ਦਾ ਤੁਸੀਂ ਇੰਟਰਵਿਊ ਲੈ ਸਕਦੇ ਆ।
ਕਹਿੰਦੇ ਟਰੂ ਕਾਲਰ ਸਾਡਾ ਆਂਦਾ ਹੋਏ ਤਾਂ ਕੇ ਨਾ ਚੱਕਦੇ ਹੁਣ।
ਨਾ ਨਾ ਟਰੂ ਕਾਲਰ ਮੇਰੇ ਖਿਆਲ ਚ ਉਹ ਉਹਨਾਂ ਕੋਲ ਹੋਣਾ ਹੀ ਨਹੀਂਗਾ, ਇੰਨਾ ਦਾ ਬੰਦਾ
ਠੀਕ ਹੈ ਜੀ, ਆਪਣਾ ਇਹਦੇ ਵਿੱਚ ਕੋਈ
ਦੇ ਦੇਖੋ ਦੇਖੋ ਮਾੜਾ ਮਿਲਾ ਕੇ
ਹੀ ਹੈ ਨਹੀਂ ਕਿ ਟਰੂ ਕਾਲਰ ਆ।
ਤੁਸੀਂ ਉਹਨਾਂ ਦਾ ਇੰਟਰਵਿਊ ਬਾਅਦ ਚ ਲੈ ਲਿਓ ਨਾ,
ਹਾਂ,
ਤੁਸੀਂ ਮਿਲਾ ਕੇ ਦੇਖ ਲਓ।
ਹਾਂ ਤੜਕੇ ਲੈ ਲਿਓ, ਕੱਲ੍ਹ ਨੂੰ ਲੈ ਲਿਓ, ਉਹਦੇ ਬਾਅਦ
ਤੜਕੇ ਆ ਜਾਣਗੇ, ਪੱਖ ਉਹਨਾਂ ਦਾ ਲੈ ਲਿਓ ਇੱਥੇ। ਹਾਂ,
ਤਾਂ ਬਿਲਕੁਲ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਅਸੀਂ
ਨਿਊਜ਼ ਲਾ ਦਿਓ ਜੀ।
ਸਵੇਰੇ ਉਹਨਾਂ ਦਾ ਪੱਖ ਲੈ ਕੇ।
ਬਾਰ-ਬਾਰ ਹਰਪ੍ਰੀਤ ਸਿੰਘ ਫੁਲਕਾ ਜਿਹੜੇ ਨੇ
ਉਹ ਪਹਾੜਾਂ 'ਚ ਹੈ ਜੀ ਕਿਤੇ, ਆਪਣੇ ਬੱਚੇ ਨੂੰ ਲੈ ਕੇ ਜਾ ਰਹੇ।
ਲਗਾਤਾਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਦੇ ਫੋਨ ਤੇ ਗੱਲਬਾਤ ਕਰਨ ਲਈ, ਪਰ ਉਹਨਾਂ ਦੇ ਠੇਕੇਦਾਰ ਵੱਲੋਂ ਵੀ ਜਿਹੜਾ ਆਪਣਾ ਪੱਖ ਦਿੱਤਾ ਗਿਆ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਸਹੀ ਕਾਗਜ਼ ਨੇ। ਦੂਜੇ ਪਾਸੇ ਜਿਹੜੇ ਜਿਨ੍ਹਾਂ ਨੇ ਵੇਚੀ ਹੈ ਤਾਂ ਉਹ ਵੀ ਕਹਿ ਰਹੇ ਨੇ ਕਿ ਸਾਡੀ ਆਪਣੀ ਇਸ ਜਗ੍ਹਾ ਉੱਤੇ ਮਲਕੀਅਤ ਸੀ, ਇਸ ਜਗ੍ਹਾ ਉੱਤੇ ਕਬਜ਼ਾ ਕੀਤਾ ਹੋਇਆ ਸੀ, ਪਰ ਉਸ ਦੇ ਬਾਵਜੂਦ ਅਸੀਂ ਗਦੌਰੀ ਜਿਹੜੀ ਕਰਾਈ ਹੈ, ਸਾਡੇ ਕੋਲ ਡਾਕੂਮੈਂਟ ਨੇ। ਪਰ ਦੋਨੇ ਧਿਰਾਂ ਦਾ ਅਸਲ ਸੱਚਾਈ ਕੀ ਹੈ, ਇਸ ਨੂੰ ਲੈ ਕੇ ਮਹਿਕਮੇ ਨਾਲ ਵੀ ਗੱਲਬਾਤ ਕਰਾਂਗੇ। ਅੱਜ ਡੀਸੀ ਮੋਹਾਲੀ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਜਿਹੜੀ ਐਪਲੀਕੇਸ਼ਨ ਇਹਨਾਂ ਨੇ ਪੰਚਾਇਤ ਨੇ ਦਿੱਤੀਆਂ ਨੇ ਉਸ ਦੀ ਇਨਕੁਆਇਰੀ ਕੀਤੀ ਜਾਵੇ ਕਿ ਅਸਲ ਸੱਚਾਈ ਹੈ ਕੀ।
ਹੈਲੋ।
ਹਾਂਜੀ, ਹਰਪ੍ਰੀਤ ਸਿੰਘ ਫੁਲਕਾ ਬੋਲ ਰਹੇ ਜੀ?
ਹਾਂਜੀ ਹਾਂਜੀ, ਕੌਣ ਜੀ?
ਹਾਂਜੀ, ਸਤਿ ਸ੍ਰੀ ਅਕਾਲ ਸਰ, ਮੈਂ H N one news channel ਤੋਂ ਬੋਲ ਰਿਹਾ ਜੀ, ਹਰਤੇਜ ਸਿੰਘ ਜੀ।
ਅੱਛਾ ਹਰਪ੍ਰੀਤ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਹਰਪ੍ਰੀਤ?
ਬਸ ਠੀਕ ਠੀਕ, ਹਾਂਜੀ ਹਾਂਜੀ ਠੀਕ।
ਠੀਕ ਠਾਕ? ਕਿੱਥੋਂ ਬੋਲ ਰਹੇ ਹੋ, ਕਿਹੜੇ, ਕਿਵੇਂ?
Sir sir H N one news channel ਤੋਂ ਬੋਲ ਰਿਹਾ ਜੀ ਮੈਂ।
ਅੱਛਾ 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 ਬੇਟਾ, ਆਹੋ, ਐ ਕਰ ਲਓ ਬੇਟਾ, ਮੈਂ ਨਾ ਅਸੀਂ ਕਿਸੇ ਦੀ ਡੈਥ ਹੋ ਗਈ ਸੀ, ਮੈਂ ਬੋਡੀ ਰਿਸੀਵ ਕਰ ਰਹੇ ਹਾਂ ਅਸੀਂ ਪੀਜੀਆਈ ਤੋਂ, ਤੇ ਜੇ ਮੈਂ ਠਹਿਰ ਕੇ ਕਰ ਲਾਂ ਤੁਹਾਨੂੰ ਘੰਟਾ ਕੁ, ਹੈ ਨਾ?
ਹਾਂਜੀ ਹਾਂਜੀ ਸ ਸਰ ਹਾਂਜੀ ਹਾਂਜੀ। ਬਾਈ ਇੱਕ ਮਿੰਟ ਲੈਣਾ ਸੀ ਤੁਹਾਡਾ, ਇੱਕ ਮਿੰਟ ਲੈਣਾ ਸੀ ਓਨਲੀ।
ਜੋ ਜੋ ਚਲੋ ਕਰੋ ਕਰੋ, ਹੁਕਮ ਕਰੋ।
ਹਾਂਜੀ ਸਰ, ਜਿਹੜਾ ਇੱਕ ਤੁਹਾਡੇ ਵੱਲੋਂ ਪੜੌਲ ਨਗਰ ਦੇ ਵਿਚਕਾਰ ਇੱਕ ਉਸਾਰੀ ਕੀਤੀ ਜਾ ਰਹੀ ਹੈ ਜੀ, ਕੋਠੀ ਬਣਾਈ ਜਾ ਰਹੀ ਹੈ, ਫਾਰਮ ਹਾਊਸ ਬਣਾਇਆ ਜਾ ਰਿਹਾ ਹੈ, ਉਸ ਬਾਰੇ ਪਿੰਡ ਦੀ ਪੰਚਾਇਤ ਨੇ ਇਲਜ਼ਾਮ ਲਾਏ ਨੇ ਕਿ ਇਹ ਪੰਚਾਇਤੀ ਜ਼ਮੀਨ ਹੈ, ਕਿ ਇਹ ਕਾਸ਼ਤਕਾਰੀ ਜ਼ਮੀਨ ਹੈ, ਕਿ ਇੱਥੇ ਜਿਹੜੀ ਇਹ ਨਜਾਇਜ਼ ਉਸਾਰੀ ਹੋ ਰਹੀ ਹੈ ਜੀ, ਕਿ ਅਸੀਂ ਤੁਹਾਨੂੰ ਨੋਟਿਸ ਹੀ ਭੇਜੇ ਨੇ, ਕਿ ਇਸ ਕਰਕੇ ਵੀ ਉਸਾਰੀ ਹੋ ਰਹੀ ਹੈ ਜੀ।
ਹਾਂਜੀ ਹਾਂ, ਅੱਛਾ ਜੀ, ਅੱਛਾ।
ਇਹਦੇ ਬਾਰੇ ਥੋੜ੍ਹਾ ਦੱਸੋ ਕਿ ਇਹ ਅਸਲ 'ਚ ਜ਼ਮੀਨ ਹੈ ਕਿਸ ਦੀ ਹੈ, ਤੁਹਾ ਤੁਸੀਂ ਲਈ ਕਿਵੇਂ ਹੈ, ਇਹ ਮਾਲਕਾਂ ਕਿਵੇਂ ਬਣੇ ਤੁਸੀਂ?
ਨਹੀਂ ਜੀ, ਇਹ ਬੇਸਿਕਲੀ ਇਹ ਕਿ ਗਿਰਦਾਵਰੀ ਤੇ ਮਾਲਕ ਸਰਦਾਰ ਮੁਖਤਿਆਰ ਸਿੰਘ ਤੋਂ ਪਹਿਲਾਂ ਤੋਂ ਜਿਹੜੇ ਕਾਸ਼ਤਕਾਰ ਸੀ, ਉਹਨਾਂ ਦੇ ਨਾਂ ਚੜੀ ਵੀ ਸੀ ਇਹ ਸਨ ਉੱਨੀ ਸੌ ਤਰਤਾਲੀ ਤੋਂ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਹਾਂਜੀ, ਉੱਨੀ ਸੌ ਇਕਾਹਠ ਚ ਲੈਂਡ, ਮੈਂ ਥੋੜਾ ਜਿਹਾ ਵਿਆਖਿਆ ਛੇਤੀ ਕਰ ਦਿੰਦਾ ਤੁਹਾਨੂੰ, ਤੇ ਜੇ ਵਿਆਖਿਆ ਚ ਫਿਰ ਬਾਅਦ ਚ ਕਰ ਲਿਓ।
ਹਾਂਜੀ ਹਾਂਜੀ ਹਾਂਜੀ
ਉੱਨੀ ਸੌ ਇਕਾਹਠ ਚ ਲੈਂਡ ਐਕਟ ਆਇਆ ਆਪਣਾ, ਹੈਨਾ?
ਹਾਂਜੀ ਹਾਂਜੀ ਹਾਂਜੀ
ਉਹਦੇ ਚ ਫਿਰ ਅਸੀਂ ਮਾਲਕ ਰਹੇ ਹਾਂ ਉਹਦੇ, ਹੈਨਾ, ਜ਼ਮੀਨ ਦੇ, ਇਸ ਦੋ ਕਨਾਲਾਂ ਦੇ, ਠੀਕ ਹੈ ਜੀ।
ਹਾਂਜੀ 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 ਹਾਂਜੀ
ਉਹਦੇ ਚ ਰਿਫਾਰਮ ਜਿਹੜੇ ਆਏ, ਉਹਦੇ ਚ ਵੰਡ ਕੇ ਫਿਰ ਆਏ, ਰੂਲਿੰਗ ਆ ਗਈ ਸੀ ਵੀ ਜਿਹੜੇ ਉੱਨੀ ਸੌ ਤਰਤਾਲੀ ਬਿਆਲੀ ਜਾਂ ਲੈਂਡ ਐਕਟ ਤੋਂ ਪਹਿਲਾਂ ਦੇ ਬੰਦੇ ਬੈਠੇ ਆ, ਉਹ ਮਾਲਕ ਨੇ ਇੱਥੋਂ ਦੇ।
ਹਾਂਜੀ ਹਾਂਜੀ।
ਉਹ ਕੇਸ ਅਸੀਂ ਜਿੱਤ ਚੁੱਕੇ ਆ ਉੱਥੋਂ ਕੋਰਟ ਚੋਂ।
ਠੀਕ ਹੈ। ਹਾਂਜੀ ਹਾਂਜੀ
ਤੇ ਕੁਛ ਜੇ ਉਹ ਕੀ ਹੋਇਆ ਕਿ ਉਦੋਂ ਇੱਥੇ ਥੋੜੀ ਜਿਹੀ ਤੁਸੀਂ ਐਂ ਕਹਿ ਲਓ ਵੀ ਤੰਗੀ ਹੋਣ ਕਰਕੇ ਜਿਹੜਾ ਜ਼ਿਮੀਂਦਾਰ ਸੀਗਾ ਇੱਥੋਂ ਦਾ, ਉਹਨਾਂ ਨੇ ਫੀਸ ਧਰੀ ਸੀ ਕਿ ਕੁਛ ਨਾਰਮਲ ਜਿਹਾ, ਜਿਹੜੀ ਉਹਨਾਂ ਨੂੰ ਜ਼ਿਮੀਂਦਾਰਾਂ ਨੂੰ ਨਾਰਮਲ ਲੱਗਦੀ ਹੋਊਗੀ, ਉਹ ਫੀਸ ਉਹਨਾਂ ਤੋਂ ਨਾ ਦਿੱਤੀ ਗਈ।
ਹਾਂਜੀ ਹਾਂਜੀ ਹਾਂਜੀ
ਉਹ ਕਹਿੰਦੇ ਸਾਨੂੰ ਮਨਜ਼ੂਰ ਨਹੀਂ, ਸਾਨੂੰ ਮੁਫਤੋਂ ਮੁਫਤੀ ਕਰਕੇ ਦਿਓ, ਹੈਨਾ, ਵੀ ਸਾਡੇ ਨਾਂ ਜਿਹੜੀ ਜਿਹੜਾ ਵੀ ਕਾਸ਼ਤਕਾਰ ਜਿੱਥੇ ਵੀ ਬੈਠਾ ਹੈ, ਤੇ ਰੂਲਿੰਗ ਹੈ ਸੁਪਰੀਮ ਕੋਰਟ ਦੀ ਵੀ ਜਿਹੜਾ ਵੀ ਕਾਸ਼ਤਕਾਰ ਉਸ ਉੱਨੀ ਉੱਨੀ ਸੌ ਇਕਾਹਠ ਤੋਂ ਪਹਿਲਾਂ ਬੈਠਾ ਜਿਹੜਾ, ਉਹ ਉਸ ਦਾ ਮਾਲਕ ਹੈ ਜੀ ਉਹ, ਹੈਨਾ।
ਹਾਂਜੀ ਹਾਂਜੀ। ਹੂੰ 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 ਹਾਂਜੀ ਹਾਂਜੀ ਹਾਂਜੀ
ਉਹ ਇਹਨਾਂ ਤੋਂ ਫੀਸ ਪੇ ਨਹੀਂ ਕੀਤੀ ਗਈ ਆਮ ਜ਼ਿਮੀਂਦਾਰ ਤੋਂ ਇੱਥੇ।
ਹਾਂਜੀ ਹਾਂਜੀ।
ਉਸ ਕਰਕੇ ਉਹ ਉਹ ਰੂਲਿੰਗ ਆ ਗਈ ਸੀਗੀ ਤੇ ਇਹਨਾਂ ਨੇ ਆਪਦੇ ਨਾਂ ਨਹੀਂ ਕਰਾਈ ਤੇ ਸਿਰਫ ਫਰਦ 'ਚ ਗ੍ਰਾਮ ਪੰਚਾਇਤ ਦਾ ਨਾਮ ਬੋਲ ਰਿਹਾ ਹੈ।
ਹਾਂਜੀ।
ਹੈਨਾ?
ਹਾਂਜੀ।
ਤੇ ਅਦਰਵਾਈਜ਼ ਜਿਹੜੇ ਕੇਸ ਹੈ, ਕੇਸ ਦੇ ਡਾਕੂਮੈਂਟ ਸਾਰੇ ਪਏ ਨੇ ਸਾਡੇ ਕੋਲੇ।
ਹਾਂਜੀ।
ਹੈਨਾ?
ਹਾਂਜੀ।
ਤੇ ਉਹ ਮਤਲਬ ਕੋਈ ਵੀ ਅਸੀਂ ਇਲੀਗਲ ਕੰਮ ਨਾ ਅਹ, ਮਤਲਬ ਅਸੀਂ ਨਹੀਂ ਕਰ ਰਹੇ ਕਰ ਰਹੇ ਵੀ ਜਿਹੜਾ ਵੀ ਸਾਨੂੰ ਪਤਾ ਹੋਵੇ ਵੀ ਅਸੀਂ ਅਹ, ਧੱਕੇ ਨਾਲ ਪੰਚਾਇਤ ਦੀ ਜ਼ਮੀਨ ਹੈ। ਜੇ ਫਿਰ ਵੀ ਪੰਚਾਇਤ ਨੂੰ ਲੱਗ ਰਿਹਾ ਹੈ ਵੀ ਅਸੀਂ ਦੱਬ ਰਹੇ ਹਾਂ, ਹੈਨੀ?
ਹਾਂਜੀ ਹਾਂਜੀ।
ਤੇ ਲੈਟਸ ਆਪਾਂ ਇੱਕ ਮੰਨ ਕੇ ਚੱਲੀਏ ਵੀ ਮੈਂ ਕਬਜ਼ਾ ਕਰ ਲਿਆ, ਹੈਨਾ?
ਹਾਂਜੀ ਹਾਂਜੀ।
ਮੇ- ਮੇਰੀ ਇਹ ਉਨ- ਸੰਨ ਉੱਨੀ ਸੌ ਸੱਤ ਚ ਮੈਂ ਲਈ ਸੀ ਇਹ।
ਹਾਂਜੀ।
ਅਹ ਉੱਨੀ ਸੌ ਸੱਤ ਕਹਿ ਗਏ ਜੀ, ਦੋ ਹਜ਼ਾਰ ਸੱਤ ਚ, ਹੈਨਾ?
ਹਾਂਜੀ ਹਾਂਜੀ। ਹਾਂਜੀ।
ਦੋ ਹਜ਼ਾਰ ਗਰਦਾਵਰੀ ਹੈ ਜਿਹੜੀ ਆ ਕੇ, ਕਿਉਂਕਿ ਇਹ- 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 ਇਹਨਾਂ ਬੰਦਿਆਂ ਕੋਲੋਂ ਮੈਂ ਆ ਕੇ ਗਰਦਾਵਰੀ ਪਵਾ- ਕਰਵਾਈ ਹੈ ਤਕਰੀਬਨ ਅਹ, ਅਹ, ਦੋ ਹਜ਼ਾਰ ਚੌਵੀ ਜਾਂ ਤੇਈ ਚ, ਹੈਨਾ?
ਹਾਂਜੀ। ਹਾਂਜੀ। ਹਾਂਜੀ।
ਗਰਦਾਵਰੀ ਜਿਹੜੀ ਚੜਾਈ ਆਪਦੇ ਨਾਂ ਤੇ ਇਸ 'ਚ।
ਹਾਂਜੀ। ਹਾਂਜੀ।
ਉਹ ਪੰਚਾਇਤ ਨੇ ਹੀ ਚੜਵਾਈ ਹੈ, ਮੈਂ ਨਹੀਂ, ਮੈਂ ਇਕੱਲਾ ਨਹੀਂ ਚੜਾ ਸਕਦਾ।
ਹਾਂਜੀ।
ਆਪਣਾ ਹਰਪ੍ਰੀਤ, ਤੇ ਉਹ ਉਸ ਕਰਕੇ ਜਿੰਨੇ ਕੁ ਵੀ ਹੈ, ਜੇ ਫਿਰ ਵੀ ਇਹਨਾਂ ਨੂੰ ਲੱਗਦਾ ਹੈ, ਇਹ ਮੇਰੇ ਤੇ ਕੇਸ ਪਾ ਸਕਦੇ ਨੇ, ਮੈਂ ਉਹਦਾ ਜਵਾਬ ਦੇਈ ਹੈਗਾ ਹੀ ਹੈਗਾ ਜੀ, ਹੈਨਾ?
ਅੱਛਾ ਅੱਛਾ ਸਰ, ਇੱਕ ਸਰ ਸਰ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਕਾਸ਼ਤਕਾਰਾਂ ਨੇ ਤੁਹਾਨੂੰ ਵੇਚੀ ਵੀ ਹੈ ਕਿ ਉਹਨਾਂ ਨੂੰ ਕੀ ਇੱਕ ਇਹ ਅਥਾਰਟੀ ਹੁੰਦੀ ਹੈ ਕਿ ਇਹ ਕਾਸ਼ਤ ਕਰ ਸਕਦੇ ਨੇ, ਉੱਥੇ ਫਸਲ ਬੀਜ ਸਕਦੇ ਨੇ, ਉੱਥੇ ਉਸਾਰੀ ਨਹੀਂ ਕਰ ਸਕਦੇ, ਕਿ ਉਸਾਰੀ ਕੇ।
ਮੇਰੇ ਕੋਲ ਹਾਂ ਹਾਂਜੀ, ਨਹੀਂ ਨਹੀਂ, ਇਹ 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 ਜੀ ਗ੍ਰਾਮ ਪੰਚਾਇਤ ਦੇ ਦਾ ਦੇ ਆਬਾਦੀ ਹੈ ਜੀ ਇਹ।
ਹਾਂਜੀ। ਹਾਂਜੀ ਹਾਂਜੀ।
ਇਹ ਆਬਾਦੀ ਦਾ ਇਲਾਕਾ, ਇੱਥੇ ਕੰਸਟਰਕਸ਼ਨ ਕਰ ਸਕਦੇ ਹੋ ਤੁਸੀਂ ਇਹ।
ਅੱਛਾ ਜੀ।
ਹਾਂ ਹਾਂ, ਤੇ ਜੇ ਪ- ਤੁਸੀਂ ਗੌਰ ਨਾਲ ਪੜੋਗੇ, ਪਰ ਇੱਕ ਤੁਸੀਂ ਸਾਰੀ ਮੈਪ ਦੇਖੋਗੇ ਹਰਪ੍ਰੀਤ, ਤੇ ਇਹ, ਅ, ਗ੍ਰਾਮ ਪੰਚਾਇਤ ਦੇ ਆਬਾਦੀ ਦਾ ਇਹ ਇਲਾਕਾ ਹੈ।
ਹਾਂਜੀ। ਹਾਂਜੀ।
ਇਹ ਇਹ ਲਾਸਟ ਹੈ ਪਲਾਟ ਜਿਹੜਾ ਹੈਗਾ, ਚਾਰ ਕਨਾਲ ਥਾਂ ਹੈ ਟੋਟਲ ਦੋਨਾਂ ਭਰਾਵਾਂ ਦੀ ਸੀਗੀ ਤੇ ਚਾਰ ਕਨਾਲ ਜਗ੍ਹਾ ਅਖੀਰਲਾ ਪੜੌਲ ਦਾ ਪਿੰਡ ਹੈ ਜਿਹੜਾ ਆਬਾਦੀ ਚ ਆਉਂਦਾ ਹੈ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਹਾਂਜੀ, ਇਹ ਹੈ ਗੱਲ।
ਅੱਛਾ, ਇਹਦੇ ਇਹਦੇ ਬਾਰੇ ਕੋਈ ਗਮਾਡਾ ਜਾਂ ਕੋਈ ਹੋਰ ਮਹਿਕਮਾ ਤੁਹਾਨੂੰ ਰੋਕਣ ਵਾਸਤੇ ਤਾਂ ਨਹੀਂ ਆਇਆ? ਇਕੱਲਾ ਪੰਚਾਇਤ ਨੇ ਰੋਕਿਆ ਜੀ ਇਹ?
ਕੱਲਾ ਪੰਚਾਇਤ ਨਹੀਂ, ਹੋਰ ਨਹੀਂ ਕੋਈ।
ਪੰਚਾਇਤ ਹੀ ਰੋਕ ਰਹੀ ਹੈ। ਅੱਛਾ, ਇਹਨਾਂ ਨੇ ਤੁਹਾਨੂੰ ਤੇ ਤਿੰਨ ਨੋਟਿਸ ਵੀ ਏਡੀਸੀ, ਡੀਸੀ ਤੇ ਨਾਲ ਡੀਡੀਪੀਓ, ਬੀਡੀਪੀਓ ਦਾ ਨੋਟਿਸ ਭੇਜਿਆ ਹੋਇਆ ਜੀ, ਉਹਦਾ ਕੋਈ ਜਵਾਬ ਦਿੱਤਾ ਜੀ ਤੁਹਾਡੇ ਵੱਲੋਂ ਕੋਈ?
ਹਾਂਜੀ ਹਾਂਜੀ। ਨਹੀਂ ਜੀ, ਮੈਨੂੰ ਕੋਈ ਡੀਡੀਪੀਓ ਤੇ ਬੀਡੀਪੀਓ ਦਾ ਕੋਈ ਮੈਸੇਜ ਨਹੀਂ ਆਇਆ ਜੀ, ਨਾ ਆਇਆ।
ਹਾਂਜੀ।
ਮੈਨੂੰ ਸਿਰਫ ਹੱਥ ਲਿਖਤ ਨੋਟ ਆਈ ਸੀ ਪੰਚਾਇਤ ਕੰਨੀਓ, ਪੜੌਲ ਕੰਨੀਓ, ਹੈਨਾ?
ਅੱਛਾ ਜੀ। ਹਾਂਜੀ।
ਉਹਨਾਂ ਦਾ ਮੈਂ ਜਵਾਬ ਦੇਈ ਦੱਸਤਾ ਸੀ। ਮੈਂ ਦਸਤਖਤ ਆਪ ਜਾ ਕੇ ਅਹ, ਜਿੱਥੇ ਵੀ ਇਹਨਾਂ ਨੇ ਕਿਹਾ ਮੈਂ ਆਪਦਾ ਬੰਦਾ ਭੇਜਿਆ, ਆਪ ਹੀ ਗਿਆ ਵੀ ਆਹ ਭਾਈ ਆ ਸਾਡਾ ਫਰਦ ਚ ਨਾਂ ਹੈ, ਆਹ ਦੇਖ ਲਓ, ਇਹ ਗ੍ਰਾਮ ਪੰਚਾਇਤ ਦੇ ਦੀ ਹੈ।
ਹਾਂਜੀ। ਹਾਂਜੀ।
ਜੇ ਤੁਸੀਂ ਗ੍ਰਾਮ ਪੰਚਾਇਤ ਵੀ ਮੰਨ ਕੇ ਚੱਲਦੇ ਹੋ ਤੇ ਦੇ ਦੇ ਆਬਾਦੀ ਦਾ ਇਲਾਕਾ ਹੈ ਇਹ ਹੈ ਜੀ।
ਹਾਂਜੀ। ਹਾਂਜੀ। ਹਾਂਜੀ।
ਇਹ ਇਹ ਉਸ ਚ ਆਪ- ਆਪਣਾ ਇਹ ਨਹੀਂ ਵੀ ਇਹ ਫੋਰੈਸਟ ਜ਼ੋਨ ਨਾਲ ਹੀ ਨਹੀਂ ਆਉਂਦੀ ਇਹ ਜ਼ਮੀਨ।
ਠੀਕ ਹੈ, ਚਲੋ ਤੁਹਾਡਾ ਪੱਖ ਪਾਣਾ ਸੀ ਸਰ ਤੁਹਾਡਾ, ਬਹੁਤ ਅਸੀਂ ਚਲੋ ਸਮਾਂ ਲਿਆ ਤੁਸੀਂ ਥੋੜ੍ਹੇ ਸਮੇਂ 'ਤੇ ਵੀ ਉੱਥੇ।
ਨਹੀਂ ਨਹੀਂ, ਨੋ ਨੋ, ਨਹੀਂ ਨਹੀਂ ਨਹੀਂ, ਨੋ ਇਸ਼ੂ, ਨੋ ਇਸ਼ੂ, ਨੋ, ਹਾਂ, ਨੋ ਇਸ਼ੂਜ਼ ਹਰਪ੍ਰੀਤ, ਨੋ ਇਸ਼ੂ।
ਹਾਂਜੀ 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 ਮੈਂ ਠੀਕ ਠੀਕ ਹੈ।
ਮੈਨੂੰ ਕਰ ਲਿਓ, ਮੈਂ ਥੋੜਾ ਜਿਹਾ ਬਿਜ਼ੀ ਸੀ ਉਦੋਂ, ਮੈਂ ਫੋਨ ਨਹੀਂ ਚੱਕ ਸਕਿਆ, ਨਾ ਹੀ ਮੈਨੂੰ ਪਤਾ ਸੀ ਕਿਹਦਾ ਫੋਨ ਹੈ। ਹਾਂ ਹਾਂ, ਓ
ਠੀਕ ਹੈ ਸਰ, ਮੈਂ ਤੁਹਾਡਾ ਪੱਖ ਪਾ ਰਿਹਾ ਜੀ, ਇਹ ਤੁਹਾਡਾ ਰਿਕਾਰਡ ਕਰ ਰਿਹਾ ਜੀ। ਹੈਂ, ਠੀਕ ਹੈ sir, okay sir, thank.
ਨੋ ਪ੍ਰੋਬਲਮ।
D D P O Paramvir Kaur ਬੋਲ ਰਹੇ ਜੀ ਮੋਹਾਲੀ ਤੋਂ?
ਮੈਮ, ਇੱਕ ਨਾ ਕੱਲ ਅਸੀਂ ਕਵਰੇਜ ਕਰਨ ਗਏ ਸੀ ਇੱਥੇ, ਪੰਚਾਇਤ ਨੇ ਬੁਲਾਇਆ ਸੀ ਪਿੰਡ ਪੜੌਲ ਦੀ ਨੇ।
ਅੱਛਾ ਜੀ।
ਮੈਂ HN one news channel ਤੋਂ ਹਰਤੇਜ ਸਿੰਘ ਬੋਲ ਰਿਹਾ ਜੀ।
ਅੱਛਾ ਜੀ।
ਉੱਥੇ ਪਿੰਡ ਦੀ ਪੰਚਾਇਤ ਵੱਲੋਂ ਦੱਸਿਆ ਰਹੀ ਕੁਝ ਬੰਦਿਆਂ ਵੱਲੋਂ ਪੰਚਾਇਤੀ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ ਜਾ ਰਿਹਾ, ਉੱਥੇ ਉਸਾਰੀ ਕੀਤੀ ਜਾ ਰਹੀ ਹੈ ਜੀ।
ਕਿਹੜਾ ਪਿੰਡ ਜੀ?
ਪੜੌਲ ਪਿੰਡ ਹੈ ਜੀ, ਪੜੌਲ।
ਅੱਛਾ ਜੀ।
ਨਿਊ ਚੰਡੀਗੜ੍ਹ 'ਚ ਪੈਂਦਾ ਜੀ, ਮੈਕਸ ਦੇ ਸਾਹਮਣੇ।
ਓਕੇ ਜੀ।
ਉੱਥੇ ਉਹ ਕਹਿੰਦੇ ਪੰਚਾਇਤ ਵੱਲੋਂ ਆਪਣਾ ਫਰਜ਼ ਨਿਭਾਇਆ ਜਾ ਰਿਹਾ ਸੀ ਕਿ ਅਸੀਂ ਰੋਕਣ ਗਏ ਹਾਂ ਕਿ ਤ- ਤੁਹਾਡੇ ਕੋਲ ਵੀ ਸ਼ਾਇਦ ਕਿ ਏਡੀਸੀ ਕੋਲ ਤੇ ਡੀਸੀ ਮੈਡਮ ਕੋਲ ਸ਼ਿਕਾਇਤ ਦਿੱਤੀ ਸੀ ਉਹਨਾਂ ਬੰਦਿਆਂ ਦੇ ਖਿਲਾਫ ਕਿ ਉਹ ਬੰਦੇ ਅਜੇ ਵੀ ਉਸਾਰੀ ਕਰਨ ਤੋਂ ਨਹੀਂ ਰੁਕ ਰਹੇ, ਤਾਂ ਉਹਦੇ ਬਾਰੇ ਕੋਈ ਕਾਰਵਾਈ ਹੋ ਰਹੀ ਹੈ ਜੀ ਤੁਹਾਡੇ ਵੱਲੋਂ?
ਨਹੀਂ, ਪੜੌਲ ਦਾ ਜੀ ਮੇਰੇ ਕੋਲ ਤਾਂ ਨਾ ਕੋਈ ਪੰਚਾਇਤ ਆਈ ਹੈ, ਮੈਂ ਪਿਛਲੇ ਪੰਦਰਾਂ ਵੀਹ ਦਿਨ ਹੋ ਗਏ ਮੈਨੂੰ ਜੁਆਇਨ ਕੀਤੇ ਨੂੰ।
ਹਾਂਜੀ।
ਨਾ ਮੇਰੇ ਕੋਈ ਧਿਆਨ ਚ ਐਵੇਂ ਦਾ ਕੋਈ ਲੈਟਰ ਆਈ ਹੈ ਕਿ ਇਹਨਾਂ ਨੇ ਮੈਨੂੰ ਇਨਫੋਰਮ ਕੀਤਾ ਹੋਵੇ।
ਅੱਛਾ ਜੀ।
ਮੈਂ ਕੱਲ੍ਹ ਨੂੰ ਆਫਿਸ ਜਾ ਕੇ ਮੈਂ ਇਹਨਾਂ ਦੀ ਜੇ ਕੋਈ ਉਸ ਤੋਂ ਪੁਰਾਣੀ ਕੋਈ ਲੈਟਰ ਪਈ ਹੋਈ ਜਾਂ ਕੋਈ ਡੀ ਸਾਹਿਬ ਤੋਂ ਮਾਰਕ ਆ ਕੇ ਹੋਈ ਆਈ ਹੋਈ ਤਾਂ ਮੈਂ ਜ਼ਰੂਰ ਉੱਤੇ ਕਾਰਵਾਈ ਕਰਾਂਗੀ।
ਹਾਂਜੀ ਜਦ ਤੁਸੀਂ ਮੈਮ ਕੋਈ ਸੰਪਰਕ ਕਰੋਗੇ ਜੀ ਪਿੰਡ ਦੇ ਸਰਪੰਚ ਨਾਲ, ਅਗਰ ਕੋਈ ਇਸ ਤਰੀਕੇ ਦੀ ਨਜਾਇਜ਼ ਕਬਜ਼ਾ ਹੋ ਰਿਹਾ ਹੈ ਪੰਚਾਇਤ?
ਹਾਂਜੀ ਹਾਂਜੀ, ਬਿਲਕੁਲ ਜੀ, ਪਰ ਸਰਪੰਚ ਹੀ ਸਾਡਾ ਪੁਆਇੰਟ ਆਫ ਕੰਟੈਕਟ ਹੈ ਜੀ।
ਹਾਂਜੀ ਹਾਂਜੀ ਤੇ ਕੀ ਕਾਰਵਾਈ ਹੋ ਸਕਦੀ ਹੈ ਜਿਹੜੇ ਨਜਾਇਜ਼ ਕਬਜ਼ਾ ਕਰ ਰਹੇ ਜੇ ਕੋਈ ਇਸ ਤਰੀਕੇ ਦਾ ਪਾਇਆ ਗਿਆ ਜੀ?
ਇਹ ਮੈਨੂੰ ਲੈਟਰ ਦੇਖ ਕੇ ਹੀ ਪਤਾ ਲੱਗੂਗਾ ਨਾ ਕਿਹੜੀ ਜ਼ਮੀਨ ਹੈ, ਕੀ ਕਰ ਰਹੇ ਆ ਉਹ, ਹਨਾ।
ਹਾਂਜੀ।
ਅਸੀਂ ਰੋਕਾਂਗੇ ਜੀ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ।
ਠੀਕ ਹੈ ਮੈਮ, ਠੀਕ ਹੈ ma'am, thank you ma'am, ਤੁਹਾਡਾ ਪੱਖ ਅਸੀਂ ਪਾ ਰਹੇ ਹਾਂ ਜੀ ਅਸੀਂ ਕੱਲ੍ਹ।
ਹਾਂਜੀ, okay. ਓਕੇ।
Okay ma'am, thank you ਜੀ, Thank you.
ਓਕੇ।
ਬਿਲਕੁਲ, ਤੁਸੀਂ ਦੇਖੋ ਕਿ ਇਹ ਸਨ ਡੀਡੀਪੀਓ ਪਰਮਵੀਰ ਕੌਰ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਅਜੇ ਪੰਦਰਾਂ ਦਿਨ ਹੋਏ ਮੈਨੂੰ ਜੁਆਇਨ ਕੀਤੇ ਹੋਏ, ਪਰ ਜਿਹੜੀ ਗੱਲ ਕੱਲ ਪਿੰਡ ਦੇ ਸਰਪੰਚ ਵੱਲੋਂ ਦੱਸੀ ਗਈ ਹੈ ਕਿ ਅੱਗੇ ਅਸੀਂ ਐਪਲੀਕੇਸ਼ਨ ਦਿੱਤੀਆਂ ਏਡੀਸੀ, ਡੀਸੀ ਤੇ ਡੀਡੀਪੀਓ ਨੂੰ, ਪਰ ਇਹਨਾਂ ਨੂੰ ਦੱਸਿਆ ਗਿਆ ਕਿ ਮੈਂ ਜਾ ਕੇ ਆਫਿਸ ਦੇਖਦੀ ਹਾਂ ਕਿ ਅਗਰ ਕੋਈ ਇਸ ਤਰੀਕੇ ਦੀ ਸ਼ਿਕਾਇਤ ਹੋਈ ਤਾਂ ਜ਼ਰੂਰ ਕਾਰਵਾਈ ਕੀਤੀ ਜਾਵੇਗੀ, ਪੂਰਾ ਚੈੱਕ ਕੀਤਾ ਜਾਵੇਗਾ ਕਿ ਆਖਰ ਉਹ ਜ਼ਮੀਨ ਪੰਚਾਇਤੀ ਹੈ ਜਾਂ ਕਿਸੇ ਹੋਰ ਦੀ ਹੈ। ਤਾਂ ਇਸ ਨੂੰ ਲੈ ਕੇ ਡੀਡੀਪੀਓ ਮੋਹਾਲੀ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਉਹ ਤੁਹਾਨੂੰ ਸ- ਪੂਰਾ ਵਿਸਤਾਰਪੂਰਵਕ ਦੱਸਿਆ ਹੈ। ਤਾਂ ਹੁਣ ਵੀ ਦੇਖਦੇ ਹਾਂ ਕਿ ਅਗਰ ਉਹ ਨਜਾਇਜ਼ ਉਸਾਰੀ ਹੋ ਰਹੀ ਹੈ, ਨਜਾਇਜ਼ ਤੌਰ ਤੇ ਕਬਜ਼ਾ ਕੀਤਾ ਜਾ ਰਿਹਾ ਹੈ, ਤਾਂ ਉਹਦੇ ਉੱਤੇ ਕੀ ਕਾਰਵਾਈ ਪ੍ਰਸ਼ਾਸਨ ਕਰਦਾ ਹੈ। ਇਹ ਵੱਡੇ ਸਵਾਲ ਪ੍ਰਸ਼ਾਸਨ ਵਾਸਤੇ ਖੜੇ ਨੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।